ਫਰੇਮ ਸਾਰੇ ਆ ਗਏ ਫਰੇਮ ਚ। ਬੋਲਣਾ ਸੀ ਬੜਾ। ਚਲੋ ਉਹ ਖੜ ਜਾ ਯਾਰ, ਸ਼ੁਰੂ ਕਰ ਲੈਣ ਦੇ। ਸੋ khabarnama ਨਾਲ ਜੁੜੇ ਹੋਏ ਸਾਰੇ ਸਰੋਤਿਆਂ ਦਾ ਸਵਾਗਤ ਹੈ। ਸੋ ਤੁਸੀਂ ਸਾਡਾ ਸੁਣ ਹੀ ਲਿਆ, ਲੱਗਦਾ ਵੀ ਤੁਹਾਨੂੰ ਪਤਾ ਲੱਗ ਗਿਆ ਹੋਊ, ਅੱਜ ਹਾਸੇ ਵਾਲਾ ਕੁਝ ਕੁਝ ਦਿਖਾਵਾਂਗੇ। ਤੇ ਮੇਰੇ ਨਾਲ ਮੇਰੇ ਸੀਨੀਅਰ ਪੱਤਰਕਾਰ, ਉਹ ਭਰਾ ਪੋਡਕਾਸਟ ਕਰਨਾ ਆਪਾਂ ਦੁਬਾਰਾ ਕਰ ਯਾਰ, ਬੋਲਦਾ ਨਹੀਂ ਕੋਈ। ਹਾਂਜੀ, khabarnama ਤੇ ਸਾਰਿਆਂ ਦਾ ਸਵਾਗਤ ਹੈ। ਇਹ ਤਾਂ ਮੈਂ ਵੇਖਿਆ ਸੀ ਕਿਉਂਕਿ ਅੱਜ ਮੇਰੇ ਨਾਲ ਪੱਤਰਕਾਰ ਭਾਈਚਾਰਾ ਮੇਰਾ ਬੈਠਾ, ਸੀਨੀਅਰ ਪੱਤਰਕਾਰ ਆ। ਅਕਸਰ ਤੁਸੀਂ ਸਾਨੂੰ ਖਬਰਾਂ ਤੇ ਦੇਖਿਆ ਹੋਊਗਾ ਸੀਰੀਅਸ ਬੋਲਦੇ ਹੋਏ। ਅੱਜ ਤੁਹਾਨੂੰ ਸਾਡੀ ਜ਼ਿੰਦਗੀ ਦੇ ਤਜਰਬੇ ਜੋ ਅਸੀਂ ਕਵਰੇਜ ਕਰਦੇ ਆ, ਉਹ ਸਾਰੇ ਆਪਾਂ ਪੋਡਕਾਸਟ ਦੇ ਵਿੱਚ ਦਿਖਾਵਾਂਗੇ। ਮੇਰੇ ਨਾਲ ਪਹਿਲਾਂ ਸੀਨੀਅਰ ਪੱਤਰਕਾਰ ਸੂਰਜ ਪ੍ਰਕਾਸ਼ ਨੇ ਤੇ ਨਾਲ ਜੀਤ ਰਮਾਣਾ ਸੀਨੀਅਰ ਪੱਤਰਕਾਰ ਤੇ ਦੂਜੇ ਪਾਸੇ ਸੁਖਜਿੰਦਰ ਸਹੋਤਾ ਸੀਨੀਅਰ ਪੱਤਰਕਾਰ। ਸੋ ਅਸੀਂ ਵੱਖ-ਵੱਖ ਚੈਨਲਾਂ ਤੋਂ ਕੰਮ ਕਰਦੇ ਹਾਂ ਤੇ ਅੱਜ ਅਸੀਂ ਸੋਚਿਆ ਵੀ khabarnama ਜਰੀਏ ਪੱਤਰਕਾਰ ਦੀ ਜ਼ਿੰਦਗੀ ਬਾਰੇ ਥੋੜਾ ਦੱਸੀਏ। ਸੀਰੀਅਸ ਨਹੀਂ, ਹਾਸੇ ਵਾਲੀ ਕੁਝ ਪਲ ਦਿਖਾਵਾਂਗੇ ਤੁਹਾਨੂੰ, ਸੀਰੀਅਸ ਕਦੇ ਫੇਰ ਦਿਖਾਵਾਂਗੇ। ਤੇ ਹੱਸ ਕੇ ਦਿਖਾ ਦੇ ਫਿਰ ਕੋਈ। ਆਹ ਬੰਦਾ ਵੇਖੋ ਸਾਡਾ ਪਹਿਲਾਂ, ਇਹ ਮਾਂ ਦਾ ਪਤਾ ਹੀ ਹੱਸਦਾ ਹੀ ਰਹਿੰਦਾ।
ਹਾਸਾ ਸਾਡਾ ਸਾਰਿਆਂ ਦਾ ਹੀ ਰਹਿੰਦਾ ਜੀ, ਹਾਸਾ ਦਾ ਹੀ ਰਹਿੰਦਾ। ਇਹ ਰਹਿੰਦਾ ਕਿਹਦੇ ਕਰਕੇ ਹੈ? ਤੁਹਾਡੇ ਕਰਕੇ, ਤੁਹਾਡੇ ਆਸ਼ੀਰਵਾਦ ਕਰਕੇ।
ਹਾਂ, ਤੇ ਇੱਕ ਜਿਹੜੇ ਸਾਡੇ ਢਿੱਡ ਆ, ਇਹ ਮੈਂ ਪਹਿਲਾਂ ਗੱਲ ਕਰਾਂਗੇ, ਕਹਿੰਦੇ ਸੀ ਪੰਜਾਬ ਪੁਲਿਸ ਢਿੱਡ ਹੁੰਦੇ ਆ, ਹੁਣ ਤਾਂ ਪੱਤਰਕਾਰਾਂ ਦੇ ਢਿੱਡ ਬੜੇ ਵੱਡੇ ਵੱਡੇ ਹੋਏ ਪਏ ਆ।
ਪੀ ਵੀ ਲੱਗਿਆ ਨਾ, ਪੀ ਲੱਗਿਆ ਨਾ।
ਹੈਂ?
ਪਰ ਇੱਕ ਗੱਲ ਸਾਨੂੰ ਬੜੀ ਯਾਰ ਚਿੰਤਾ ਹੁੰਦੀ ਹੈ ਵੀ ਯਾਰ ਜਿਹੜੇ ਦਾਰੂ ਪੀਂਦੇ ਆ, ਸਾਰਾ ਕੁਝ ਕਰਦੇ, ਉਹਨਾਂ ਦੇ ਤਾਂ ਢਿੱਡ ਵੱਡੇ ਹੁੰਦੇ ਆ ਤੇ ਅਸੀਂ ਤਾਂ ਇਕੱਲੀ ਚਾਹ ਹੀ ਪੀਂਦੇ ਆ, ਸਾਡੇ ਚਾਹ ਨਾਲ ਢਿੱਡ ਨਹੀਂ।
ਹਾਂ
ਨਹੀਂ, ਢਿੱਡ ਦਾ ਹੈ, ਦੇਖੋ ਪਰਮਾਤਮਾ ਜੋ ਨਹੀਂ ਦਿੰਦਾ ਉਹਦਾ ਬਿਨਾਂ ਮਤਲਬ ਨਹੀਂ ਦਿੰਦਾ।
ਹਾਂ
ਹੁਣ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੋ ਗਿਆ, ਸਾਰੇ ਕੰਮ ਫੋਨ ਤੇ ਹੋ ਗਏ।
ਹੂੰ
ਬੰਦਾ ਬਿਨਾਂ ਢਿੱਡ ਵਾਲਾ ਫੋਨ ਚਲਾਊਗਾ, ਹੱਥ ਦੁਖਣ ਲੱਗਦਾ, ਇੱਥੇ ਰੱਖੋ ਤੇ
ਸੂਰਜ ਨੇ ਚੰਗਾ ਤਰੀਕਾ ਦੱਸਿਆ ਵੱਡੇ ਢਿੱਡ ਵਾਲੇ, ਇਹ ਜਿਹੜਾ ਹੈਗਾ ਤਜਰਬਾ ਇਹ ਸਿੱਖ ਸਕਦੇ ਹੋ ਸੂਰਜ ਤੋਂ ਵੀ ਜਿਹਨੇ ਮੋਬਾਈਲ ਯੂਜ਼ ਕਰਨਾ ਹੈ, ਜੇਕਰ ਜ਼ਿਆਦਾ ਟਾਈਮ ਯੂਜ਼ ਕਰਨਾ ਤਾਂ ਫਿਰ ਇਦਾਂ ਢਿੱਡ ਤੇ ਰੱਖ ਲਓ ਤੇ ਯੂਜ਼ ਕਰੀ ਚੱਲੋ।
ਸਹੀ ਗੱਲ ਕਹੀ ਹੈ ਇਹਨੇ, ਸਹੀ ਗੱਲ ਕਹੀ ਹੈ।
ਇਹ ਸੂਰਜ ਨੇ ਵਧੀਆ ਤਰੀਕਾ ਦੱਸਿਆ, ਨੋਟ ਕਰ ਲਿਓ ਜੀ।
ਸੋਤੇ ਸੋਤੇ ਇਹ ਮੇਰੀ ਗੱਲ ਸੁਣ,
ਤੇ ਸੋਤਾ ਸਾਹਿਬ ਇਸ ਤਰ੍ਹਾਂ ਸੁੱਤਾ ਹੋਇਆ ਪਲੇਟ ਵੀ ਰੱਖ ਲਓ, ਥੋੜਾ ਜਿਹਾ
ਹੈਂ
ਇਹ ਗੱਲ ਆ ਜਿਹੜੀ ਇਹਨੇ ਗੱਲ ਕਹੀ ਨਾ,
ਪਲੇਟ ਵੀ ਰੱਖੀ ਜਾਓਗੇ।
ਵੀਰੇ, ਮੈਂ ਤਾਂ ਕੈਮਰਾ ਰੱਖਦਾ ਹੁੰਦਾ ਸੀ,
ਵਧੀਆ ਕਹੀ ਹੈ। ਅਸੀਂ ਨਾ ਕਿਤੇ ਬੈਠੇ ਸੀਗੇ, ਉੱਥੇ ਉਹਨਾਂ ਕੋਲ ਟੇਬਲ ਲੈਣੀ ਸੀਗਾ, ਚਾਹ ਫੜਾ ਦੀ ਉਹਨਾਂ ਨੇ, ਟੇਬਲ ਲੈਣੀ ਸੀ, ਨਾਲ ਉਹਨਾਂ ਨੇ ਕੁਝ ਖਾਣ ਨੂੰ ਫੜਾ ਦੇ ਬਿਸਕੁਟ।
ਹਾਂ ਹਾਂ ਹਾਂ।
ਹੁਣ ਅਗਲਾ ਕੀ ਕਰੇ?
ਸੂਰਜ ਨੇ ਕੱਪ ਹੀ ਰੱਖ ਲਿਆ ਢਿੱਡ ਤੇ ਨਾ,
ਤੇ ਉਹ ਸੂਰਜ ਨੇ ਕੀ ਕੀਤਾ, ਐ ਕਰਕੇ ਨਾ ਇੱਥੇ ਬਿਸਕੁਟ ਰੱਖ ਦਿੱਤਾ,
ਕੱਪ ਰੱਖ ਲਿਆ।
ਮੈਂ ਇੱਕ ਗੱਲ ਆਪਾਂ ਵੇਖੀਏ, ਕਮਰ ਕਰਦੇ ਆ ਨਾ, ਉਹ ਕਈ ਵਾਰ ਜਿਹੜੇ ਲੋਕੀ ਆਪਣਾ ਹਿਸਾਬ ਹੀ ਦਿੰਦੇ ਨੇ, ਸੀਰੀਅਸ ਕੰਮਾਂ ਦੇ ਵਿੱਚ ਆ ਕੇ ਆਪਾਂ ਹੱਸ ਪੈਂਦੇ ਹਨਾ, ਤੇ ਬੜੇ ਤਜਰਬੇ ਹੁੰਦੇ, ਖੱਟੇ ਮਿੱਠੇ ਤਜਰਬੇ।
ਯਾਨੀ ਕਿ ਲੋਟ ਆ ਗਿਆ ਕੰਮ।
ਜੇ ਬਾਈ ਤੂੰ ਸਾਡੇ ਨਾਲ ਵੱਧ ਪੰਜਾਬ ਚ ਵਿਚਰਦਾ, ਤੇਰੇ ਨਾਲ ਕਿਹੜੇ ਕੋਈ ਇਹੋ ਜਿਹੇ ਤਜਰਬੇ ਹੋਏ ਕੋਈ?
ਬਈ ਇੱਕ ਵਾਰ ਨਾ ਕੋਈ ਲੜਾਈ ਹੋ ਗਈ ਕਿਸੇ ਦੀ, ਤੇ ਅਸੀਂ ਚਲੇ ਗਏ ਉੱਥੇ ਖਬਰ ਕਰਨ, ਤੇ ਉਹ ਮੈਨੂੰ ਹੀ ਨਹੀਂ ਪਤਾ ਸੀ ਵੀ ਉਹ ਬੰਦੇ ਦੇ ਜਿਹੜਾ ਹੈ ਉਹਨੂੰ ਹੱਕ ਪੈਂਦੀ ਬੰਦੇ ਨੂੰ।
ਹੂੰ ਹਾਂ ਅੱਛਾ,
ਮਾਫੀ ਚਾਹਾਂਗੇ, ਸਾਡਾ ਕਿਸੇ ਦਾ ਪਰਪਸ ਮਜ਼ਾਕ ਉਡਾਉਣਾ ਨਹੀਂ ਹੈ, ਸਭ ਦੀ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਹਾਂ।
ਹਾਂ, ਅਸੀਂ ਆਪਦੀ ਜ਼ਿੰਦਗੀ ਦੇ ਤਜਰਬੇ ਹਾਂ ਵਿੱਚ। ਹਾਂ
ਪਰਮਾਤਮਾ ਨੇ ਜੋ ਜਿਸ ਨੂੰ ਬਖਸ਼ਿਆ ਹੈ, ਉਸ 'ਚ ਖੁਸ਼ ਰਹਿਣਾ ਚਾਹੀਦਾ।
ਹੂੰ
ਤਾਂ ਹੁੰਦਾ ਕੀ ਹੈ ਕਿ ਅਸੀਂ ਖਬਰ ਕਰਨ ਜਾਂਦੇ ਹਾਂ, ਤੇ ਇਹ ਗੱਲ ਹੈਗੀ ਹੈ ਕਾਫੀ ਟਾਈਮ ਪਹਿਲੇ, ਤਾਂ ਮੈਂ ਕੈਮਰਾ ਆਪਰੇਟ ਕਰ ਰਿਹਾ, ਤੇ ਲੜਾਈ ਕਿਸੇ ਨੇ ਇੱਕ ਧਿਰ ਨੇ ਦੂਜੀ ਧਿਰ ਤੇ ਹਮਲਾ ਕਰਤਾ, ਤੇ ਮੈਂ ਪੁੱਛਣ ਲੱਗਿਆ, ਮੈਂ ਕਿਹਾ ਵੀ ਹਮਲਾ ਕਿਹਨੇ ਕੀਤਾ?
ਹੂੰ ਹੂੰ
ਉਹ ਬੰਦੇ ਦੇ ਹੱਕ ਬੰਦੇ, ਮੈਨੂੰ ਨਹੀਂ ਪਤਾ ਸੀਗਾ। ਕਸ ਮਗਰਲਾ ਬੋਲ ਪਿਆ ਕਿ ਸਤਪਾਲ ਜੀ ਕਰਤਾ।
ਆਪ ਤਾਂ ਬੋਲਿਆ ਨਹੀਂ, ਮਗਰਲਾ ਬੋਲ ਪਿਆ। ਤੇ ਭਾਈ ਉਹਦੇ ਕੈਮਰਾ ਹੁਣ ਹਾਸਾ ਨਿਕਲ ਗਿਆ, ਕੈਮਰਾ ਕਰ ਗਿਆ। ਭਾਈ ਹੁਣ ਡਰ ਐ ਲੱਗਿਆ ਗੱਲ ਨਾ ਪੈ ਕਿਤੇ।
ਅੱਛਾ,
ਤੇ ਬੜਾ ਭਰਾਵਾ ਮਾਫੀ ਮੰਗੀ, ਮੈਂ ਕਿਹਾ ਜੀ ਮੈਨੂੰ ਪਤਾ ਨਹੀਂ ਸੀਗਾ, ਮੈਂ ਕਿਹਾ ਇਹ ਕਰਕੇ।
ਹਾਂ
ਫਿਰ ਇਹ ਕਰਕੇ ਬਾਹਰ ਨਿਕਲੇ ਉੱਥੋਂ ਭਰਾਵਾ, ਬਾਅਦ ਵਿੱਚ ਕਈ ਦੇਰ ਇਕੱਠੇ ਹੀ ਹੱਸਦੇ ਰਹੇ ਹੋਈ।
ਹਾਂ
ਇੱਕ ਵਾਰ ਕੋਈ ਕਿਸੇ ਗੈਂਗਸਟਰ ਦਾ ਮਰਡਰ ਹੋਇਆ ਸੀ ਆਪਣੇ ਕੋਟਕਪੂਰੇ, ਕਾਫੀ ਪੁਰਾਣੀ ਗੱਲ ਹੈ ਵੀ, ਤੇ ਉਹਨਾਂ ਦੇ ਘਰੇ ਚਲੇ ਗਏ ਸੀ ਤੇ ਸਾਰੇ ਬੈਠੇ, ਉਹਨਾਂ ਹਰ ਪ੍ਰਵਰਤੀ ਦੇ ਲੋਕ ਉੱਥੇ ਬੈਠੇ, ਪੱਤਰਕਾਰ ਨੂੰ ਆਪਦੀ ਸੇਫਟੀ ਵੀ ਹੁੰਦੀ ਹੈ ਵੀ ਕਿਵੇਂ ਕੰਮ ਕਰਨਾ ਕਿਵੇਂ ਨਹੀਂ।
ਹੂੰ ਹੂੰ ਹਾਂ, ਸਹੀ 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 ਫਤੂਰ ਹੈ।
ਤੇ ਹੋਇਆ ਕਿ ਇਹ ਆਪਣੇ ਰਮਾਣਾ ਜੀ ਬੈਠੇ ਉੱਥੇ, ਨਾਲ ਉਹਨਾਂ ਦੇ ਫਾਦਰ ਸਾਹਿਬ ਬੈਠੇ ਥੱਲੇ, ਵੀ ਦੁੱਖ 'ਚ ਜਿਵੇਂ ਸ਼ਰੀਕ ਹੋਣ ਜਾ ਵੜਦੇ ਆਪਾਂ, ਆਪਣਾ ਕੰਮ ਵੀ ਕਰੀਦਾ ਤੇ ਲੋਕਾਂ ਦਾ ਭਾਵਨਾ ਵੀ ਵਿਅਕਤ ਕਰਦੀ ਹੈ। ਰਮਾਣਾ ਜੀ ਬੈਠੇ ਆਰਾਮ ਨਾਲ, ਇਹਨਾਂ ਨੇ ਇੱਕ ਬਜ਼ੁਰਗ ਆਏ, ਉਹਨੇ ਮਾਂ ਦੇ ਪੁੱਤ ਨੇ ਨਹੀਂ ਵੇਖਿਆ, ਥੱਲੇ ਰਮਾਣਾ ਬੈਠਾ ਉੱਤੇ ਹੀ ਬਹਿ ਗਿਆ ਜਾ ਕੇ,
ਹਾਸਾ ਨਿਕਲ ਗਿਆ।
ਉੱਤੇ ਫਿਰ ਹਾਸਾ ਨਿਕਲ ਗਿਆ।
ਇਹ ਅਫਸੋਸ ਤੇ ਸੀਗੇ, ਅਫਸੋਸ ਤੇ ਗਏ ਸੀ ਕਿਸੇ ਦੇ।
ਗੈਂਗਸਟਰਾਂ ਦੇ ਘਰੇ ਆ ਕੇ ਵੀ ਪੰਗੇ ਲੜਦੇ ਹੈ,
ਨਹੀਂ ਕਿਤੇ ਰਮਾਣੇ ਨੂੰ ਦਬਾਉਣਾ ਤਾਂ ਨਹੀਂ ਚਾਹੁੰਦੇ ਸੀ
ਇਹ ਨਹੀਂ ਪਤਾ ਹੁਣ ਕੋਸ਼ਿਸ਼ ਪੂਰੀ ਸੀ, ਉੱਥੋਂ ਵੀ ਉੱਠ ਕੇ ਬਾਹਰ ਗਏ, ਮਸਾਂ ਹਾਸਾ ਕੰਟਰੋਲ ਕੀਤਾ। ਫਿਰ ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਹੈ ਕਿ ਮੱਲੋ ਮੱਲੀ ਬੰਦੇ ਤੋਂ ਹਾਸਾ ਨਿਕਲ ਜਾਂਦਾ।
ਹਾਸਾ ਨਿਕਲ ਰਮਾਣੇ ਫਿਰ ਤੁਹਾਡੇ ਨਾਲ ਕੋਈ
ਆਹ ਤਾਂ ਨਹੀਂ, ਤਾਂ ਇਹ ਜਿਵੇਂ ਹੁਣ ਇਹ ਦੱਸੀ ਜਾਂਦਾ, ਇਹ ਤਾਂ ਨਾ ਆਮ ਹੀ ਹੁੰਦਾ ਰਹਿੰਦਾ।
ਹੂੰ
ਆ ਹੁਣ ਥੋੜੇ ਦਿਨ ਪਹਿਲੇ ਚੰਦ ਭਾਣ ਖਬਰ ਕਰਨ ਗਏ ਸੀ, ਉੱਥੇ ਵੀ ਇਹੀ ਹੋਇਆ ਜਿਵੇਂ ਦੱਸੀ ਜਾਂਦਾ, ਕੈਮਰਾ ਚਲਾਈ ਜਾਵੇ, ਇਹੋ ਜਿਹੀ ਗੱਲ ਬਣੀ, ਫਿਰ ਕੈਮਰਾ।
ਹਾਂ। ਇੱਕ ਦੂਜੀ ਗੱਲ ਹੈ, ਕੈਮਰਾ ਹਿੱਲਣਾ ਨਾ ਮਾਰ ਤੇ ਢਿੱਡ ਵੀ ਬਹੁਤ ਜਾਂਦਾ।
ਉਹ? ਢਿੱਡ ਦੇ ਵਜਨ ਨਾਲ ਹੀ ਹਿੱਲਣ ਲੱਗ ਜਾਂਦਾ।
ਜੋ ਤਾਈ ਤੁਹਾਡੇ ਨਾਲ ਕੋਈ ਇਹਦੀ ਜ਼ਿੰਦਗੀ ਦੀ ਕੋਈ ਹਾਸੇ ਵਾਲੀ ਕੋਈ?
ਨਹੀਂ, ਹਾਲੇ ਤੱਕ ਸੀਰੀਅਸ ਹੀ ਵਾਪਰਿਆ, ਹਾਸਿਆਂ ਵਾਲਾ ਨਹੀਂ ਕੁਝ ਵਾਪਰਿਆ।
ਹਾਂ, ਕਦੇ
ਮੈਨੂੰ ਵੇਖ ਕੇ ਉਹੀ ਹਾਸਾ ਆ ਜਾਂਦਾ।
ਕੋਈ ਹਾਸਾ ਆਇਆ?
ਮੈਨੂੰ ਤਾਂ ਵੇਖ ਕੇ ਹਾਸਾ ਆਉਣ ਲੱਗ ਜਾਂਦਾ ਲੋਕਾਂ ਨੂੰ।
ਪਰ ਮੁਸ਼ੱਕਤਾਂ ਦੀ ਗੱਲ ਕਰੀਏ ਤਾਂ ਕਾਫੀ ਝੱਲਣੀਆਂ ਪੈਂਦੀਆਂ ਆਪਾਂ ਨੂੰ ਵੇਖ ਕੇ ਆਪਣੇ ਕੰਮ ਦੇ ਵਿੱਚ ਕਈ ਵਾਰ।
ਦੇਖੋ, ਇੱਕ ਜੇ ਤੁਸੀਂ ਸਾਫ਼ ਸੁਥਰੇ ਅਕਸ ਰੱਖ ਕੇ ਆਪਦੀ ਸਹੀ ਡਿਊਟੀ ਨਿਭਾਉਣੀ ਹੈ ਤਾਂ ਮੇਰੇ ਖਿਆਲ 'ਚ ਅੱਜ ਦੇ ਸਮੇਂ 'ਚ ਪੱਤਰਕਾਰ ਰੋਟੀ ਨਹੀਂ ਖਾ ਸਕਦਾ।
ਹੂੰ ਹੂੰ ਨਿਕਲ। ਪਰ ਇਹ ਗੱਲ ਹੈ, ਮੈਂ ਵੇਖਿਆ ਹੁਣ ਉਹ ਕਈ ਵਾਰ ਚੰਦ ਭਾਣ ਮਸਲਾ ਹੋਵੇ ਜਾਂ ਹੋਰ ਮਸਲੇ ਹੋਵੇ, ਜੇ ਤਾਂ ਇੱਕ ਪੱਖ ਦੀ ਖਬਰ ਲਾ ਦਈਏ ਤੇ ਖੁਸ਼ ਹੋ ਜਾਂਦੇ ਆ, ਜੇ ਦੂਜੇ ਲਾ ਦਈਏ ਫਿਰ ਕਹਿਣਗੇ ਵਿਕਾਊ ਪੱਤਰਕਾਰ ਹੈ, ਵਿਕਾਊ ਮੀਡੀਆ ਜਾਂ ਆਏ
ਫਿਰ ਨਾਰਾਜ਼ ਹੋਣ ਲੱਗ ਜਾਂਦੇ।
ਬਿਲਕੁਲ ਬਿਲਕੁਲ।
ਹਨਾ।
ਉਹ ਯਾਰ ਪਤਾ ਕੀ ਹੈ, ਇੱਕ ਗੱਲ ਹੋਰ ਵੀ ਮੈਂ ਤੁਹਾਨੂੰ ਦੱਸਦਾ, ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਦਾ, ਇਹ ਜਿਹੜੇ ਲੋਕ ਹੁੰਦੇ ਆ ਨਾ ਯਾਰ, ਪੱਤਰਕਾਰਾਂ ਨੂੰ ਕਦਰ ਕਰਨੀ ਇਹਨਾਂ ਨੂੰ ਨਹੀਂ ਆਉਂਦੀ।
ਦੇਖੋ, ਸਾਡਾ ਕੰਮ ਹੀ ਇਹ ਹੈ ਵੀ ਅਸੀਂ ਦੋਨੇ ਪੱਖ ਦਿਖਾਉਣੇ ਹੁੰਦੇ ਆ, ਅਸੀਂ ਇੱਕ ਪੱਖ ਤੇ ਨਹੀਂ ਚੱਲ ਸਕਦੇ।
ਹੂੰ
ਹੁਣ ਆਪਾਂ ਕੋਈ ਵੀ ਖਬਰ ਕਰਨੀ ਹੈ, ਆਪਾਂ ਕੋਈ ਨੈਗੇਟਿਵ ਪੋਜ਼ੀਟਿਵ, ਆਪਾਂ ਨੂੰ ਜ਼ਰੂਰੀ ਨਹੀਂ ਕਿ ਆਪਾਂ ਕਿਸੇ ਦੀ ਨੈਗੇਟਿਵ ਕਰਨੀ ਹੈ ਜਾਂ ਪੋਜ਼ੀਟਿਵ ਕਰਨੀ ਹੈ।
ਹੂੰ
ਖਬਰ ਜਿਹੜੀ ਆਪਾਂ ਨੂੰ ਜ਼ਮੀਨੀ ਲੈਵਲ ਤੇ ਆਪਾਂ ਤਾਂ ਉਹੀ ਕਰਨੀ ਹੈ ਨਾ।
ਹੂੰ
ਅਸੀਂ ਤਾਂ ਅਸਲੀਅਤ ਲੈ ਕੇ ਆਉਣੀ ਹੈ ਬਸ ਸਾਹਮਣੇ।
ਅੱਛਾ, ਜਦੋਂ ਹੁਣ ਮੰਨ ਲਾ ਵੀ ਚੰਦ ਭਾਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਜਿੱਦਾਂ ਸਾਰਾ ਕੁਝ ਹੋਇਆ ਵਾਪਰਿਆ, ਆਪਾਂ ਨੂੰ ਉਹਦੇ ਤਾਂ ਆਪਣੇ ਗੱਲ ਇਹੀ ਸਾਹਮਣੇ ਆਈ ਹੈ ਨਾ ਵੀ ਪੁਲਿਸ
ਹੂੰ
ਪੁਲਿਸ ਦਾ ਤੇ ਮਜ਼ਦੂਰਾਂ ਦਾ ਟਕਰਾਅ ਹੋਇਆ।
ਤੇ ਹਮਲਾ ਕਰਤਾ, ਪੁਲਿਸ ਤੇ ਹਮਲਾ ਕਰਤਾ, ਵੱਡੀ ਖਬਰ ਹੈ, ਪੁਲਿਸ ਤੇ ਹਮਲਾ ਕਰਤਾ।
ਹਾਂ, ਪੁਲਿਸ ਤੇ
ਹੂੰ
ਹਾਲਾਂਕਿ ਕਿਤੇ ਨਾ ਕਿਤੇ ਲਾਠੀ ਚਾਰਜ ਹੁੰਦਾ ਹੈ ਤੇ
ਹੂੰ
ਫੇਰ ਇੱਟਾਂ ਚੱਲਦੀਆਂ।
ਸ਼ਾਂਤ ਹੋ ਜਾਂਦਾ ਹੈ, ਤੇ ਪਰ ਆਪਾਂ ਨੂੰ ਤਾਂ ਇਹ ਹੋਈ ਹੈ, ਤੇ ਆਪਾਂ ਜਦੋਂ ਗਏ ਹੈ ਹਕੀਕਤ ਵੀ ਆਪਾਂ ਨੂੰ ਇਹੀ ਦੇਖਣ ਨੂੰ ਮਿਲੀ ਹੈ, ਕਿਉਂਕਿ ਗਲੀਆਂ ਦੇ ਵਿੱਚ ਇੰਨੇ ਇੱਟਾਂ ਰੋੜੇ ਸੀਗੇ, ਜਦੋਂ ਖਬਰ ਕਰਦੇ ਸੀ ਨਾ ਜਾ ਰਹੇ ਸੀਗੇ,
ਹੂੰ ਹਾਂ ਹੂੰ
ਉੱਥੇ ਪਿੰਡ ਦੇ ਲੋਕਾਂ ਨੇ ਦੱਸਿਆ
ਤੇ ਪਤਾ ਨਹੀਂ ਅਸੀਂ ਆਪ ਕਿੰਨੇ ਕੁ ਵਾਰੀ ਡਿੱਗਣ ਤੋਂ ਬਚੇ ਹੈ, ਕਿਤੇ ਰੋੜਾ ਆ ਗਿਆ, ਕਿਤੇ ਕਿੱਥੇ, ਕਿਤੇ ਕਿੱਥੇ, ਸਾਰੀਆਂ ਗਲੀਆਂ ਦੇ ਵਿੱਚ ਟੋਟਲ।
ਹੂੰ
ਉੱਥੋਂ ਹਕੀਕਤ ਇਹ ਲੱਗਦੀ ਸੀ ਵੀ ਵਾਕਈ ਕੋਈ ਨਾ ਕੋਈ ਇੱਥੇ।
ਦੇਖੋ ਜੇ ਰੋਣਾ ਸਾਹਿਬ ਜੇ ਆਪਾਂ ਉਸ ਦੌਰਾਨ ਸੀਨ ਵੇਖਿਆ ਜਿਹੜਾ ਜਾ ਕੇ ਮੰਨ ਲਓ ਉੱਥੇ ਨਾ, ਤੇ ਜੇ ਪੁਲਿਸ ਐਕਸ਼ਨ ਨਾ ਕਰੇ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ।
ਉਹ ਗੱਲ ਉਹੀ ਨਾ ਹੌਲੀ ਹੌਲੀ ਕਲੀਅਰ ਹੁੰਦੀ ਹੈ।
ਹੋ ਸਕਦਾ ਜੋ ਦੂਜੀ ਧਿਰ ਹੈਗੀ ਹੈ, ਜਿਹੜਾ ਮੋਬ ਸੀਗਾ, ਉਹਨਾਂ ਦੇ ਘਰ ਵੱਲ ਨੂੰ ਜ਼ਿਆਦਾ ਕਿੱਡਾ ਨੁਕਸਾਨ ਹੋ ਸਕਦਾ ਸੀਗਾ।
ਨਹੀਂ, ਇੱਕ ਵਿੱਚ ਗੱਲ ਤਾਂ ਇਹ ਵੀ ਵਿੱਚ ਆ ਗਈ ਸੀ ਨਾ ਕਿ ਮੰਨ ਲਓ ਉੱਥੇ ਜਿਹੜਾ ਹੈਗਾ ਟਿਕ ਗਿਆ ਸੀ ਕੰਮ, ਤਾਂ ਧਰਨਾ ਤਾਂ ਚੱਕਣ ਲੱਗੇ ਸੀ, ਫੇਰ ਲਾਠੀਚਾਰਜ ਹੋਇਆ ਤੇ ਉਸ ਤੋਂ ਬਾਅਦ
ਤਾਂ ਆਪਾਂ
ਆ ਕਾਫੀ ਜਾਣੀ ਕਿ ਇਹਦੇ ਚ ਹੈਗੇ ਆ।
ਇੱਟਾਂ ਚੱਲੀਆਂ। ਕਈ ਗੱਲਾਂ ਨੇ ਹਾਲੇ ਤੱਕ ਸੱਚ, ਇਹ ਤਾਂ ਜਾਂਚ ਦਾ ਵਿਸ਼ਾ ਹੈਗਾ ਵੀ ਮੰਨ
ਦੇਖੋ ਇਹ ਜਾਂਚ ਦੇ
ਚਲੋ ਉਹ ਤਾਂ ਜਾਂਚ ਦਾ ਵਿਸ਼ਾ ਉਹਦੇ ਵਿੱਚ
ਲਓ ਕੋਈ ਜਾਂਚ ਨਿਰਪੱਖ ਤੌਰ ਤੇ ਹੁੰਦੀ ਆ, ਤਾਂ ਜੇ ਤਾਂ ਇਲਜ਼ਾਮਬਾਜ਼ੀਆਂ ਨੂੰ ਛੱਡ ਕੇ ਨਿਰਪੱਖ ਤੌਰ ਤੇ ਜਾਂਚ ਹੁੰਦੀ ਆ ਤਾਂ ਉਹਦੇ ਵਿੱਚ ਸਭ ਕੁਝ ਸੱਚ ਸਾਹਮਣੇ ਆ ਸਕਦਾ ਹੈ, ਤੇ ਜਿਹੜੇ ਗਿਲਟੀ ਬੰਦੇ ਨੇ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ।
ਪਰ ਸੌਦਾ ਸਾਹਿਬ ਸਭ ਤੋਂ ਵੱਡੀ ਜਿਹੜੀ ਗੱਲ ਦਾ ਦੁੱਖ ਹੈਗਾ ਆਪਾਂ ਨੂੰ ਵੀ ਕਿ ਠੀਕ ਹੈ, ਸਾਡੇ ਪ੍ਰੋਫੈਸ਼ਨ 'ਚ ਜਿਹੜਾ ਹੈਗਾ ਅੱਜ ਕੱਲ੍ਹ ਕੀ ਇੱਕ ਪ੍ਰੋਫੈਸ਼ਨ ਥੋੜ੍ਹਾ ਚੇਂਜ ਹੋ ਗਿਆ।
ਹਾਂ,
ਹਾਂ
ਅੱਜ ਕੱਲ੍ਹ ਕੀ ਇਹ ਆ, ਜਦੋਂ ਮੰਨ ਲਓ ਆਪਣੀ ਸ਼ੁਰੂਆਤ ਹੁੰਦੀ ਹੈ, ਅੱਜ ਤੋਂ 15 15 14 14 ਸਾਲ ਪਹਿਲੇ ਸ਼ੁਰੂਆਤ ਹੋਈ ਹੈ, ਉਸ ਦੌਰਾਨ ਦੀ ਸ਼ੁਰੂਆਤ, ਉਸ ਦੌਰਾਨ ਦਾ ਸਟਰਗਲ
ਹਾਂ,
ਉਹ ਅੱਜ ਵਾਲੇ ਪੱਤਰਕਾਰਾਂ ਦਾ ਨਹੀਂ।
ਤੇ ਅੱਜ ਦਾ ਸਮਾਂ ਜਿਹੜਾ ਬਹੁਤ ਜ਼ਿਆਦਾ ਚੇਂਜ ਹੈ। ਉਦੋਂ ਕੀ ਸੀਗਾ, ਉਸ ਤੋਂ ਨਿਕਲੇ ਆ ਬਾਹਰ ਆਪਾਂ।
ਯਾਰ ਅਖਬਾਰ ਉਦੋਂ 1 ਰੁਪਈਆ ਪੇ ਨਹੀਂ ਸੀ ਕਰਦਾ, 1 ਰੁਪਈਆ ਨਹੀਂ ਸੀ ਦਿੰਦਾ ਕੋਈ ਅਖਬਾਰ। ਇੱਕ ਮਿੰਟ ਮੈਂ ਗੱਲ ਦੱਸਦਾ, ਮੈਂ ਆਪਦੀ ਗੱਲ ਹੀ ਤੇ ਤੇਰੀ ਗੱਲ ਤੇ ਗੱਲ ਲੈ
ਮੈਂ ਆਹ ਗੱਲ ਪੂਰੀ ਹੋ ਜਾਊਗੀ।
ਓਏ ਪੱਤਰਕਾਰ ਤੁਸੀਂ ਉੱਥੇ ਹੁੰਦੇ, ਅੱਜ ਆਪਾਂ ਨਾਰਮਲ ਗੱਲ ਕਰਦੇ
ਕੇ ਆਉਣਾ। ਓਕੇ ਓਕੇ,
ਸੁਣੋ ਸੁਣੋ ਗੱਲ ਸੁਣੋ, ਸਬਰ ਰੱਖੋ, ਸਬਰ
ਆ,
ਹਾਂ, ਉਹ
ਹੋਣਾ ਪੱਤਰਕਾਰਾਂ 'ਚ ਬਹੁਤ ਜ਼ਰੂਰੀ।
ਜ਼ਰੂਰੀ ਹੈ।
ਪੱਤਰਕਾਰਾਂ ਤੇ ਨਹੀਂ ਹੁੰਦਾ, ਤੂੰ ਕਿੰਨਾ ਰੱਖ ਲੈਂਦਾ?
ਠੀਕ ਹੈ, ਮੈਂ ਦੱਸ ਰਿਹਾ ਤੁਹਾਨੂੰ। ਫਿਰ
ਸਬਰ ਹੁੰਦਾ ਪਰ ਕਰਨ ਨਹੀਂ ਦਿੰਦੇ ਕਈ,
ਉਹ ਲੜਨਾ ਨਹੀਂ,
ਹਾਂ,
ਖਰਾਬ ਕਰ
ਲੜਨਾ ਨਹੀਂ, ਲੜਨਾ ਨਹੀਂ।
ਖਰਾਬ ਕਰ ਦਿੰਦੇ ਲੋਕ।
ਦਿੰਦੇ ਸਬਰ।
ਉਹ ਭਾਈ ਪੋਡਕਾਸਟ ਲੜਨਾ ਨਹੀਂ
ਦੱਸੋ।
ਬਈ ਜਜ਼ਬਾਤੀ ਨਹੀਂ।
ਆਪਾਂ। ਹਾਂ, ਜਜ਼ਬਾਤਾਂ ਦੇ ਤਾਂ ਕਰ।
ਉਹ ਜਜ਼ਬਾਤੀ ਨਹੀਂ ਹੋ ਰਿਹਾ, ਮੈਂ ਪੱਤਰਕਾਰ ਦੇ ਸਟਰਗਲ ਦੀ ਅਸਲ ਕਹਾਣੀ ਦੱਸ ਰਿਹਾ।
ਉਹ ਜਿਹੜੀ ਅੰਦਰਲੀਆਂ ਗੱਲਾਂ ਉਹਨਾਂ ਕੱਢਣੀਆਂ ਪੈਣਗੀਆਂ।
ਮੈਂ ਇਹ ਦੱਸ ਰਿਹਾ ਨਾ, ਮੈਂ ਕਹਿੰਦਾ ਕਿ ਮੈਂ ਜਦੋਂ ਪੱਤਰਕਾਰਤਾ ਸ਼ੁਰੂ ਕੀਤੀ ਹੈ, ਪੰਜਾਬੀ ਦੇ ਇੱਕ ਅਖਬਾਰ ਦੇ ਨਾਲ ਸ਼ੁਰੂ ਕੀਤੀ ਸੀ। ਉਸ ਸਮੇਂ ਅਖਬਾਰ ਪੈਸਾ ਕੋਈ ਨਹੀਂ ਦਿੰਦਾ ਸੀ, ਤੇ ਆਪਣੇ ਨਾ ਇੱਥੇ ਸਿਨੇ ਫੈਨ ਵਾਲੇ ਇੱਕ ਸਟੂਡੀਓ ਹੁੰਦਾ ਸੀਗਾ, ਉਹਨਾਂ ਦੇ ਹੀ ਇੱਕ ਫੈਕਸ ਮਸ਼ੀਨ ਲੱਗੀ ਹੋਈ ਸੀ।
ਹੂੰ ਹੂੰ
ਤੇ ਜਦੋਂ ਮੈਂ ਖਬਰ ਲਿਖਣੀ ਪਹਿਲਾਂ ਤਾਂ ਪੇਜ ਤੇ, ਫਿਰ ਉਹਨਾਂ ਤੋਂ ਕਰਾਉਣੀ, ਇੱਕ ਪੇਜ ਦਾ ਉਹ 25 ਰੁਪਏ ਲੈਂਦੇ ਸੀ, ਠੀਕ ਹੈ, ਤੇ ਜੇ ਦੋ ਖਬਰਾਂ ਤਾਂ ਤੁਹਾਡੇ 50 ਰੁਪਏ ਗਏ।
ਹੂੰ ਅੱਛੀ ਗੱਲ। ਹੂੰ
ਫਿਰ ਮੈਂ ਕਿਹਾ ਯਾਰ ਇਹ ਤਾਂ ਗਲਤ ਕੰਮ, ਆਪਾਂ ਟਾਈਪ ਕਰਾ ਕੇ ਭੇਜਦੇ ਹਾਂ। ਉੱਥੇ ਕਦੇ ਲੱਗਦੀ ਸੀ, ਕਦੇ ਕੋਈ ਮਿਸ ਆ ਜਾਂਦਾ ਸੀਗਾ ਹਨਾ, ਤੇ ਫਿਰ ਟਾਈਪ ਕਰਾ ਕੇ ਭੇਜਣ ਲੱਗ ਗਏ।
ਹੂੰ
ਉਹ ਟਾਈਪ ਕਰਨ ਵਾਲਾ ਇੱਕ ਪੇਜ ਦੇ 50 ਰੁਪਏ ਲੈ ਲੈਂਦਾ ਸੀ ਤੇ ਮੇਲ ਕਰਨ ਦੇ 15 ਰੁਪਏ ਵੱਖਰੇ ਲੈਂਦਾ ਸੀ।
ਹੂੰ 45 55।
ਉਹ ਇੱਕ ਖਬਰ ਉੱਤੇ ਬਣਨਾ ਕਿਸੇ ਪਾਸੇ ਕੁਝ ਹੁੰਦਾ ਨਹੀਂ ਸੀ।
ਹਾਂ,
ਥੋੜਾ ਸਮਾਂ ਸੋਚਿਆ ਵੀ ਇਹ ਤਾਂ ਗੱਲ ਜੀ ਚੰਗੀ ਨਹੀਂ ਲੱਗਦੀ। ਫਿਰ ਮੈਂ ਇੱਧਰਲੇ ਪਾਸੋਂ ਹੋ ਗਿਆ, ਫਿਰ ਦੂਸਰੇ ਪਾਸੇ ਨੂੰ ਆ ਗਿਆ, ਮੀਡੀਆ ਮਤਲਬ ਇਲੈਕਟ੍ਰੋਨਿਕ ਮੀਡੀਆ ਵਾਲੇ ਪਾਸੇ ਨੂੰ ਆ ਗਿਆ, ਅਖਬਾਰ ਵਾਲੇ ਪਾਸੋਂ ਨਿਕਲ ਗਏ। ਮਤਲਬ ਉਦੋਂ ਸਟਰਗਲ ਨਹੀਂ ਕਰਨੀ ਪੈਂਦੀ ਸੀ, ਤੇ ਹੁਣ ਵਾਲਾ ਤਾਂ ਬਹੁਤ ਜ਼ਿਆਦਾ ਸੌਖਾ ਹੈ।
ਦੇਖੋ ਸ਼ੁਰੂ ਇਲੈਕਟ੍ਰੋਨਿਕ ਮੀਡੀਆ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਜੋ ਸ਼ੁਰੂਆਤ ਕੀਤੀ ਹੈ, ਜੋ
ਹਾਂ,
ਮੇਰੇ ਹਿਸਾਬ ਨਾਲ ਆਪਾਂ ਸਾਰੇ ਇਕੱਠੇ ਨਹੀਂ ਕੀਤੀ ਸ਼ੁਰੂਆਤ,
ਡੀਵੀਆਂ ਚੱਲਦੀਆਂ ਸੀ,
ਹਾਂ, ਬਿਲਕੁਲ ਲਗਭਗ।
ਮੈਂ ਥੋੜ੍ਹੇ ਚਿਰ ਬਾਅਦ ਆਏ ਆ।
ਉਦੋਂ ਡੀਵੀਆਂ ਚੱਲਦੀਆਂ ਸੀਗੀਆਂ।
ਮੈਨੂੰ ਤੇਰਾ ਯਾਦ ਆ ਜਦੋਂ ਤੂੰ ਮੇਰੇ ਨਾਲ ਪਹਿਲੇ ਦਿਨ ਮੇਰੇ ਨਾਲ ਜਗਤਾਰ ਦਾ ਮੈਂ ਦੱਸਦਾ, ਜਗਤਾਰ ਦਾ ਪਹਿਲਾ ਦਿਨ ਮੀਡੀਆ ਦੇ ਨਾਲ ਜਿਹੜਾ ਸੀਗਾ, ਅਸੀਂ ਆਪਣੇ ਫਰੀਦਕੋਟ ਦੇ ਨਾਲ ਪਿੰਡ ਹੈ ਇੱਕ, ਪਿੰਡ ਦਾ ਨਾਂ ਨਹੀਂ ਮੈਂ ਲੈਂਦਾ ਕਿਉਂਕਿ ਧਾਰਮਿਕ ਮੁੱਦਾ ਸੀਗਾ।
ਚਾਰੇ ਪਾਪੀ ਇਕੱਠੇ ਰਹੇ ਆ, ਚਾਰੇ ਪਾਪੀ ਇਕੱਠੇ ਰਹੇ ਆ।
ਨਹੀਂ, ਇਹਨੇ ਫੋਟੋਗ੍ਰਾਫਰੀ ਤੋਂ ਸਟਾਰਟ ਨਹੀਂ ਕੀਤਾ ਕੰਮ।
ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਉਣ ਨੂੰ ਲੈ ਕੇ ਰੌਲਾ ਸੀ, ਤੇ ਚਾਨਣਾ ਜੀ ਨੇ ਮੇਰੇ ਨਾਲ ਭੇਜਤਾ, ਇਹ ਐਕਟਿਵਾ ਤੇ ਆਇਆ ਤੇ ਚਿੱਟੇ ਕੁੜਤੇ ਪਜਾਮੇ 'ਚ ਆਇਆ, ਠੀਕ ਹੈ, ਤੇ ਉੱਥੇ ਜਾ ਕੇ ਜੇ ਮੈਂ ਤਾਂ ਕਵਰੇਜ ਕਰਨ ਲੱਗਾ, ਪਿੰਡ ਦਾ ਰੌਲਾ ਸੀ, ਤੇ ਕੱਛਾਂ 'ਚ ਹੱਥ ਦਿੱਤੇ ਤੇ ਪਾਸ ਹੋਇਆ, ਐਕਟਿਵਾ ਕੋਲੇ ਖੜਾ ਵੀ ਕਿਤੇ ਮੇਰੀ ਐਕਟਿਵਾ ਨਾ ਕੋਈ ਤੋੜ ਦੇ।
ਰੌਲਾ ਸੀ, ਇਕੱਠੇ ਹੀ ਕੀਤਾ ਸੀ।
ਉਹ ਜਾਂ ਨਹੀਂ, ਉਦੋਂ ਇਹ ਜਗਤਾਰ ਇਹ ਵਾਲਾ ਜਗਤਾਰ ਨਹੀਂ ਸੀ ਉਦੋਂ।
ਹਾਂ,
ਉਦੋਂ ਇਹਨੇ ਆਣਾ ਬੁਲਟ ਤੇ,
ਹੂੰ ਹੂੰ
ਉਸ ਤੋਂ ਬਾਅਦ ਆਇਆ ਹੁਣ ਲੱਗਿਆ।
ਬੁਲਟ ਤੇ ਆਣਾ ਬਿਨਾਂ ਕਾਲਰ ਵਾਲੀ ਟੀ-ਸ਼ਰਟ ਪਾ ਕੇ ਲਾਲ ਰੰਗ ਦੀ।
ਬੁਲਟ ਤੇ ਹੋਏ
ਹਾਂ,
ਮੈਨੂੰ ਰੋਕਿਆ ਸੀ।
ਮੈਂ ਦੱਸਦਾ ਲਾਲ ਰੰਗ ਦੀ ਟੀ-ਸ਼ਰਟ ਪਾ ਕੇ ਨਾ, ਗਲ 'ਚ ਮੋਟੀ ਸਾਰੀ ਚੈਨ ਪਾਈ ਹੋਣੀ ਨੇ, ਵਾਲ ਜੱਲ ਖੜੇ ਕੀਤੇ ਹੋਣੇ ਨੇ ਸਿੱਧੇ, ਤੇ ਮਾਂ ਦੇ ਪੁੱਤ ਨੇ ਐਨਕਾਂ ਲਾ ਲਈ, ਇਹਨੇ ਐਨਕਾਂ ਲਾ ਲਈਆਂ ਨੇ, ਇਹਨੇ ਐਂ ਕਰਨਾ ਭਰਾਵਾ ਪੂਰਾ।
ਉਹ ਹੋਮਲੈਂਡ ਤੋਂ ਆਇਆ ਲੱਗਦਾ ਸੀ ਨਾ, ਐਂ ਲੱਗਦਾ ਸੀ ਹੋਮਲੈਂਡ ਤੋਂ ਆਇਆ।
ਉਹ ਪਹਿਲਾਂ ਇਹਦਾ ਪਤਾ ਲੱਗ ਜਾਂਦਾ ਵੀ ਪੱਤਰਕਾਰ ਹੈ ਕੀ ਹੈ।
ਬੁੱਟ ਦਾ ਨੰਬਰ ਯਾਦ ਹੈ ਕਿੰਨਾ ਸੀ? ਬੁੱਟ ਦਾ ਨੰਬਰ ਯਾਦ ਹੈ ਕਿੰਨਾ ਸੀ?
ਨੰਬਰ ਤਾਂ ਮੈਨੂੰ ਨਹੀਂ ਮਿਲਦਾ।
20 21 ਹੁੰਦਾ ਸੀ ਮੇਰੇ ਖਿਆਲ ਚ, 22 23 20 21 ਤਾਂ ਤੇਰੀ ਐਕਟਿਵਾ ਦਾ ਨੰਬਰ ਸੀ ਨਾ।
ਭਾਈ ਤੇ ਹਾਂ ਹਾਂ,
ਇਹ ਸ਼ੁਰੂਆਤ ਹੁੰਦੀ ਹੈ ਰਵਾਣਾ ਸਾਹਿਬ ਦੀ।
ਨਹੀਂ ਨਹੀਂ, ਮੇਰੀ
ਕਹਿੰਦਾ ਸ਼ੁਰੂਆਤ ਬਾਈ ਤੋਂ ਹੀ ਨਹੀਂ ਹੈ।
ਇਹ ਟਰੈਕਟਰ ਤੇ ਆਉਂਦਾ ਰਿਹਾ, ਇਹ ਟਰੈਕਟਰ ਤੇ ਆਉਂਦਾ ਰਿਹਾ,
ਇਹ ਭੋਗਾ ਵਾਲਾ, ਇਹ ਭੋਗਾ ਵਾਲਾ, ਇਹ ਭੋਗਾ ਵਾਲੇ ਪੱਤਰਕਾਰ ਕਹਿੰਦੇ ਸੀਗੇ।
ਰਵਾਣਾ ਸਾਹਿਬ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਇਹ ਭੁੱਖ ਵਾਲਾ
ਮੇਲੇ ਤੇ ਕੀ ਹੁੰਦਾ ਕਿ ਮੇਲੇ ਤੇ ਕੀ ਹੁੰਦਾ ਕਿ ਮੰਨ ਲਓ ਐਡਵਰਟਾਈਜ਼ਮੈਂਟ ਦਾ ਟਾਈਮ ਹੁੰਦਾ ਨਾ, ਬਹੁਤ ਸਾਰੇ ਨਾ ਨਵੇਂ ਪੱਤਰਕਾਰ ਹੁੰਦੇ ਜਿਹਨਾਂ ਨੂੰ ਜੋ ਕਦੇ ਪੂਰਾ ਸਾਲ ਨਹੀਂ ਵੇਖਦੇ ਨਾ, ਉਦੋਂ ਉਹ ਵੀ ਲੋਕ ਕਰਦੇ।
ਹਾਂ ਆਉਂਦੇ ਆ।
ਤੇ ਭਰਾਵਾ ਰਵਾਣਾ ਸਾਹਿਬ ਦੀ ਐਂਟਰੀ ਹੋਈ ਨਵੀਂ, ਇਹਨੇ ਵੀ ਸ਼ਹਿਰ 'ਚ ਨਾ ਬੈਨਰ ਲਾਤੇ ਬਹੁਤ ਥਾਂ ਤੇ
ਹਾਂ,
ਅਖਬਾਰ ਦੇ
ਅਖਬਾਰ ਤੇ।
ਕੁੜਤੇ ਪਜਾਮੇ ਸੀ ਨਾ, photo ਵੀ ਕੁੜਤੇ ਪਜਾਮੇ ਸੀਗੀ।
staff reporter, staff reporter ਨਾ, ਸਟਾਫ ਰਿਪੋਰਟਰ,
ਦਾੜੀ ਖੁੱਲੀ ਛੱਡੀ ਬਾਈ ਐ ਕਰਕੇ ਨਾ, ਇੰਨੇ ਇੰਨੇ ਦਾੜੀ ਤੇ ਐ ਜੈਕਟ ਐ ਹੀ ਬੈਠਾ ਹੋਇਆ।
ਹਾਂ।
ਹਾਂ,
ਵੱਡਾ ਸਾਰਾ ਲਿਖਿਆ ਵੀ ਇਸ ਅਦਾਰੇ ਲਈ ਮੈਂ ਪੱਤਰਕਾਰ ਵਜੋਂ ਕੰਮ ਕਰਦਾ ਤੇ ਵੀ ਇਸ਼ਤਿਹਾਰ ਦੇਣ ਲਈ ਇੱਥੇ ਆਏ
ਸਟਾਫ ਰਿਪੋਰਟਰ ਯਾਰ।
ਸੰਪਰਕ ਕਰ।
ਕਰਕੇ ਸੰਪਰਕ ਕਰੋ।
ਹਾਂ
ਹਾਂ, ਉਦੋਂ ਬਾਅਦ ਯਾਰੀ ਪਈ ਆਪਣੀ
ਇੱਕ ਬੋਰਡ ਲੱਗਿਆ ਸੀ ਨਹਿਰਾਂ ਤੇ, ਮੈਨੂੰ ਅੱਜ ਵੀ ਯਾਦ ਹੈ, ਤੇ ਇੱਕ ਲੱਗਿਆ ਸੀ ਜੁਬਲੀ ਚੌਂਕ 'ਚ।
ਹਾਂ, ਜੋ
ਜੁਬਲੀ ਚੌਕ ਚ।
ਉਦੋਂ
ਇਸ਼ਤਿਹਾਰ ਇਸ਼ਤੂਰ ਵਾਲਾ ਕੰਮ ਨਹੀਂ ਲਿਖਿਆ ਸੀਗਾ, ਸਿਰਫ ਮੈਂ ਲਿਖਿਆ ਸੀ ਮੈਂ ਪੰਜਾਬ ਟਾਈਮ ਦਾ ਸਟਾਫ ਰਿਪੋਰਟਰ।
ਯਾਰ ਇਸ਼ਤਿਹਾਰ ਆਪਣਾ ਹੈਗਾ, ਇਸ਼ਤਿਹਾਰ ਤਾਂ ਆਪ ਮੰਗਦੇ
ਰੁਕ ਜਾਓ, ਸਫਾਈ ਹੋਈ
ਉਹ ਸਮਾਂ ਉਹਦੀ
ਨਹੀਂ,
ਆ, ਫਿਰ ਚੱਕਰ।
ਸਫਾਈ ਦਿੰਦਾ।
ਉਹ ਆਪ ਲਿਖਿਆ ਨਹੀਂ।
ਗੱਲ ਪੂਰੀ ਹੋਣ ਦੋ, ਗੱਲ ਸੁਣੋ।
ਚਿੱਟਾ ਕੁੜਤਾ ਪਜਾਮਾ ਪਾ ਕੇ ਹਰੇ ਜੌਂਡੀਅਰ ਤੇ ਆਉਂਦਾ ਹੁੰਦਾ ਸੀ ਇਹ ਵੀ।
ਹੁਣ ਤੁਸੀਂ ਕਿਹੜਾ ਇਲੈਕਸ਼ਨ ਲੜਦੇ ਸੀ ਬੈਨਰ ਲਵਾ ਕੇ? ਠੀਕ ਹੈ, ਫਿਰ ਕੀ ਹੁੰਦਾ ਹੈ ਕਿ ਇਹਨੂੰ ਲਵਾਤੇ ਵੀ ਅਸੀਂ ਤੁਰਿਆ ਜੀ ਨਾ ਗੱਡੀ ਜਾਂਦੇ ਆ, ਇਹ ਵੇਖਿਆ ਕਰੀਏ ਇਹ ਯਾਰ ਇਹ ਨਵਾਂ ਹੀ ਬੰਦਾ ਆ ਗਿਆ, ਪਤਾ ਨਹੀਂ ਵੀ ਗੁਰਦੁਆਰਾ ਸਾਹਿਬ ਤੋਂ ਕੋਈ ਪਾਠੀ ਉੱਠ ਕੇ ਆ ਗਿਆ ਜੀ, ਉਹਨੇ ਲਾਤਾ ਦਾ ਪੁੱਤ। ਆ ਬੜੀ ਗੱਲਾਂ ਕਰਿਆ ਕਰੀਏ ਵੀ ਕੌਣ ਹੈ ਕੌਣ ਨਹੀਂ, ਫਿਰ ਹੌਲੀ ਹੌਲੀ ਮੇਲ ਮਿਲਾਪ ਹੋ ਜਾਏ ਨਾ, ਫਿਰ ਯਾਰੀ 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 ਪੈਂਦੀ, ਫਿਰ ਆਪਾਂ ਤਿੰਨ ਚਾਰ ਜਣੇ ਇਕੱਠੇ ਹੋ ਗਏ ਆਪਾਂ।
ਵਾਹ ਵਧੀਆ, ਫਿਰ ਵੀ ਯਾਰੀ ਪੈ ਗਈ ਹੁਣ ਤਾਂ, ਪੱਕੀ ਯਾਰੀ ਪੈ ਗਈ ਹੁਣ ਤਾਂ।
ਬੋਰਡ ਵੀ ਪੂਰੇ ਠੋਕ ਕੇ ਲਾਏ ਸੀਗੇ, ਮਿੰਦੇ ਤੋਂ ਬਣਾਏ ਸੀਗੇ, ਬੋਰਡ ਵੀ ਲਾਇਆ ਪੰਜਾਬ
ਤੇ ਯਾਰ ਵੀ ਹੁਣ ਚਾਹ ਹੀ ਮਤਲਬ ਪੱਕੀ ਹੋ ਗਈ। ਮੈਨੂੰ ਵੇਖੀਏ ਇੱਕ ਬੰਦਿਆਂ ਦੀ ਇਹਨਾਂ ਦੀ ਹੋਰ ਦੱਸਦੇ ਆ ਵੀ ਜਦੋਂ ਇਹਨਾਂ ਦਫ਼ਤਰ ਜਾ ਵੜੋ ਚਾਹ ਪੀਏ, ਚਾਹ ਪੀ ਕੇ ਹਟੇ ਉਹਦੇ ਮਾਂ ਦੇ ਪੁੱਤ ਦੁਬਾਰਾ ਫੇਰ ਕਹਿੰਦੇ ਲਿਆਓ ਚਾਹ ਪੀਏ।
ਹਾਂ ਬਈ ਦੇਖੋ, ਅਸੀਂ ਚਾਹ ਪੀਂਦੇ ਹਾਂ।
ਉਹ ਨਹੀਂ,
ਹਾਂ, ਤੇ ਚਾਹ ਵੀ ਕਿੰਨੇ ਵਾਰੀ ਪੀਂਦੇ ਆ।
ਨਹੀਂ ਨਹੀਂ,
ਉਹ ਵੇਖਣ ਵਾਲੇ ਨੂੰ ਲੱਗਦਾ ਇਹਨਾਂ ਨੇ ਕੱਪ ਵੀ ਸਪੈਸ਼ਲ ਦਿੱਤੇ ਉਹਨਾਂ, ਅੱਧੇ ਕੱਪ 'ਚ ਹੀ ਚਾਹ ਪੈਂਦੀ ਹੈ, ਬਾਕੀ ਤਾਂ ਸਾਰਾ ਸਟੀਲ ਨਾਲ ਹੀ ਭਰਿਆ ਹੁੰਦਾ।
ਉਹ ਚਲ ਹੋਰ ਵੀ ਇੱਕ ਵੇਖ, 2014-15 ਦੀ ਗੱਲ ਕਰੀਏ ਤੇ ਇਹ ਬੰਦਾ ਕੀ ਲੱਗਦਾ ਹੁੰਦਾ? ਅੱਜ ਵੇਖ ਪੱਗ ਬੰਨ੍ਹ ਹੋਣ ਗਈ, ਇਹਦੇ ਕਿੰਨੀ ਤਬਦੀਲੀ ਆਈ ਹੈ, ਉਹ ਤਾਂ ਹੋਰ ਹੀ ਲੱਗਦਾ ਹੁੰਦਾ ਸੀਗਾ।
ਜਮਾ ਜਮਾ ਸਿਲਤ ਜਾਂ ਗੰਜਾ ਜਿਹਾ ਹੁੰਦਾ ਸੀ।
ਮੈਂ ਹਰਿਆਣੇ ਤੋਂ ਆਇਆ ਸੀਗਾ, ਪਰ ਮੈਂ ਪੰਜਾਬ ਦੇ ਕਲਚਰ ਤੋਂ ਪ੍ਰਭਾਵਿਤ ਹੋਇਆ ਹਨਾ, ਦਸਤਾਰ ਬੰਨ੍ਹਣੇ ਮੈਨੂੰ ਸੋਹਣੇ ਲੱਗੇ ਮੈਨੂੰ, ਉਵੇਂ ਕਰਕੇ ਫਿਰ ਦਸਤਾਰ
ਹਾਂ, ਪ੍ਰਭਾਵਿਤ ਹੋਇਆ। ਹਾਂ, ਚਲੋ ਫਾਇਦਾ ਹੋਇਆ।
ਦਸਤਾਰ ਤੈਨੂੰ ਕਿਹਨੇ ਸਿਖਾਈ ਆ ਔਰ ਤੈਨੂੰ ਕਾਰ ਕਿਹਨੇ ਸਿਖਾਈ, ਇਹ ਵੀ ਦੱਸ ਦੇ।
ਕਾਰ ਦਾ ਵਿੱਚ ਉਸ ਕਈ ਦਸਤਾਰ ਤਾਂ ਕਈ ਜਣਿਆਂ ਦੇ ਹੁੰਦਾ।
ਮੈਂ ਆੜੀ ਪੱਕੀ ਆ ਨਾ, ਆੜੀ ਪੱਕੀ।
ਹੈਂ? ਪੱਕੀ ਸਾਡੀ ਬਈ ਉਦੋਂ ਦੀ ਲਿਹਾਜ਼ ਬਹੁਤ ਹੈ, ਬੜਾ ਪੁਰਾਣਾ। ਵੈਸੇ ਤਾਂ ਸਾਰੇ ਜਿੰਨੇ ਸੀ ਪੱਤਰਕਾਰ ਹੈ, ਸਾਰਿਆਂ ਨਾਲ ਹੀ ਬਹੁਤ ਪਿਆਰ ਸਤਿਕਾਰ ਉਸੇ ਤਰ੍ਹਾਂ ਹੀ ਬਣਿਆ ਹੈ।
ਹੂੰ ਹੂੰ ਹਾਂ ਹਾਂ।
ਪਰ ਅਸੀਂ ਦੋਵੇਂ ਇੱਕ ਦਫ਼ਤਰ ਦੇ ਵਿੱਚ ਹੀ ਬਹੁਤ ਲੰਬੇ ਸਮੇਂ ਤੋਂ ਰਹੇ।
ਪਰ ਇੱਕ ਮੈਨੂੰ ਗੱਲ ਯਾਦ ਆ ਵੀ ਜਦੋਂ ਦੇ ਆਪਾਂ ਇਕੱਠੇ ਹੋਏ ਆ ਤੇ ਇਲੈਕਟ੍ਰੋਨਿਕ ਮੀਡੀਆ ਥੱਲੇ ਹੀ ਬਹੁਤ ਲਿਆਂਦੀ ਆਪਾਂ, ਕਾਫੀ ਫਰਕ ਚੇਂਜਸ ਲਿਆਂਦਾ ਨਹੀਂ ਲੱਗਦਾ ਵੀ ਕਾਫੀ ਚੀਜ਼ਾਂ ਦੇ ਵਿੱਚ।
ਦੇਖੋ, ਚੇਂਜ ਆਏ ਹੈ, ਜਦੋਂ ਮੰਨ ਲਓ ਸ਼ੁਰੂਆਤ ਜਦੋਂ ਹੋਈ ਹੈ, ਆਪਣੀ ਗੱਲ ਉਦੋਂ ਵਿਚਾਲੇ ਰਹਿ ਗਈ ਸੀ।
ਸਮੇਂ ਦੇ ਮੁਤਾਬਕ ਹੈ, ਟੈਕਨੋਲੋਜੀ ਦੇ ਨਾਲ।
ਹੂੰ।
ਉਦੋਂ ਕੈਮਰੇ ਚੱਲਦੇ ਡੀਵੀ ਵਾਲੇ ਨਾ।
ਡੀਵੀ ਮੇਰੇ ਕੋਲ ਪਿਆ ਜੀ ਅੱਜ ਪਿਆ।
ਹਾਂ, ਤੇ ਮੈਂ ਅੱਜ ਜਿਹੜੇ ਨਵੇਂ ਪੱਤਰਕਾਰ ਆ ਉਹਨਾਂ ਨੂੰ ਦੱਸਦਾ ਕਿਵੇਂ ਕੀ ਹੁੰਦਾ ਸੀਗਾ।
ਹਾਂ।
ਸਟਾਰਟਿੰਗ ਇੰਟਰਨਸ਼ਿਪ ਲੱਗਦੀ ਹੁੰਦੀ ਸੀ ਸਾਡੇ।
ਹੂੰ
ਇੰਟਰਨਸ਼ਿਪ ਲੱਗੀ ਦਿੱਲੀ 12 ਖੰਬਾ ਰੋਡ ਤੇ ਟੋਟਲ ਟੀਵੀ 'ਚ।
ਹੂੰ
ਤੋਂ ਟੋਟਲ ਟੀਵੀ ਦਾ ਬੜਾ ਨਾਮ ਹੁੰਦਾ ਸੀਗਾ।
ਹੂੰ
ਤੇ ਟੋਟਲ ਇੰਟਰਨਸ਼ਿਪ ਲੱਗੀ ਉੱਥੇ, ਤੇ ਉਸ ਤੋਂ ਉੱਥੇ ਵੇਖਿਆ ਕੰਮ ਹੁੰਦਾ ਕਿਵੇਂ, ਆਫਿਸ 'ਚ ਕਿਵੇਂ ਤੁਹਾਡੀ ਖਬਰ ਆਉਂਦੀ ਤਾਂ ਡੀਵੀ ਡੰਪ ਕਰਾਉਣੀ ਪੈਂਦੀ ਹੈ, ਫਿਰ ਐਡੀਟਰ ਕੋਲ ਜਾਂਦੀ ਹੈ, ਫਿਰ ਬੰਦਾ ਉੱਥੇ ਖਬਰ ਕਟਵਾਉਂਦਾ ਹੈ, ਫਿਰ ਇੱਕ ਕੈਬਿਨ 'ਚ ਵਾਇਸ ਓਵਰ ਹੁੰਦੀ ਹੈ, ਵਾਇਸ ਓਵਰ ਤੋਂ ਬਾਅਦ ਵਾਇਸ ਓਵਰ ਰੱਖੀ ਹੈ, ਫਿਰ ਉਹ ਵਾਇਸ ਓਵਰ ਦੇ ਹਿਸਾਬ ਨਾਲ ਸ਼ੋਟ ਲਵਾਉਣੇ ਉੱਤੇ, ਇਹ ਸਾਰੀ ਚੀਜ਼ਾਂ ਸਿੱਖੀਆਂ ਉੱਥੇ ਕਿਵੇਂ ਕਿਵੇਂ ਹੁੰਦਾ।
ਹੂੰ
ਫਿਰ ਫੀਲਡ 'ਚ ਉਤਰੇ ਆਪਾਂ, ਉੱਥੇ ਐਂਕਰਿੰਗ ਕੀਤੀ ਕਾਫੀ ਟਾਈਮ ਮੈਂ।
ਹੂੰ
ਫਿਰ ਫੀਲਡ 'ਚ ਉਤਰੇ, ਫੀਲਡ 'ਚ ਉਤਰ ਕੇ ਫਿਰ ਵੇਖਿਆ ਵੀ ਫੀਲਡ ਦਾ ਕੰਮ ਕਿਵੇਂ ਹੁੰਦਾ।
ਹੂੰ
ਫੀਲਡ 'ਚ ਮੰਨ ਲਓ ਡੀਵੀ ਤੇ ਰਿਕਾਰਡ ਕਰਨੀ, ਫਿਰ ਠੀਕ ਹੈ, ਫਿਰ ਡੀਵੀ ਬੱਸ ਵਾਲੇ ਨੂੰ ਫੜਾਉਣੀ ਵੀ ਉੱਥੇ ਪਹੁੰਚਾਉਣੀ, ਫਿਰ ਅਗਲੇ ਦਿਨ ਖਬਰ ਦੱਸਣੀ।
ਹੂੰ। ਬਣਾਉਣੀ ਉਹ ਸਮਾਂ
ਫਿਰ ਜ਼ਮਾਨਾ,
ਕਾਊਂਟਰ ਵੀ ਲਿਖਣਾ ਮੈंने ਕਿੰਨੇ ਨੰਬਰ ਤੋਂ ਕਿੰਨੇ ਦਾ ਕਿਹਦੀ ਬਾਈਟ ਹੈ, ਕਿੰਨੇ ਦਾ ਕਿਹਦੀ ਹੈ।
ਹਾਂ ਬਾਈਟ ਤੇ ਪਛਾਣ ਲੱਗਣੀ ਪੈਂਦੀ ਹੈ, ਪੱਗ ਵਾਲੇ ਬੰਦੇ ਬਾਈਟ ਹੈ, ਆਹ ਇਸ ਤਰ੍ਹਾਂ ਦੀ ਟੋਪੀ ਪਾਈ ਹੈ, ਆਹ
ਹਾਂ ਹਾਂ,
ਸਾਰੇ ਲਿਖਣੇ ਪੈਂਦੇ।
ਸ਼ਰਟ ਪਾਈ ਹੈ, ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ।
ਅੱਜ ਕੱਲ੍ਹ ਦੇ ਰਿਪੋਰਟਰ ਨੂੰ ਉਹਨਾਂ ਵਾਸਤੇ ਦੱਸਦਾ ਮੈਂ ਇਹ।
ਸਾਰਾ ਕੁਝ ਹੁੰਦਾ।
ਤੇ ਫਿਰ ਕੀ ਹੁੰਦਾ ਸੀ, ਡੀਵੀ ਤੋਂ ਬਾਅਦ ਫਿਰ ਜ਼ਮਾਨਾ ਆ ਗਿਆ FTP ਦਾ।
ਹੂੰ। ਫਿਰ ਐਫਟੀ ਨਹੀਂ ਪਤਾ ਹੋਣਾ ਐਫਟੀ।
ਅੱਜ ਕੱਲ੍ਹ ਸ਼ਾਇਦ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ FTP ਦਾ ਕੀ ਹੁੰਦਾ, ਪੁਰਾਣੇ ਬੰਦੇ ਨੂੰ ਪਤਾ ਹੈ।
ਨਹੀਂ ਨਹੀਂ ਨਹੀਂ,
ਹਾਂ
ਉਦੋਂ FTP ਦਾ ਇੱਕ ਫਾਈਲ ਆ ਜਾਂਦੀ ਸੀ, ਇੱਕ ਇੱਕ ਕਰਕੇ ਫਾਈਲ ਆਉਂਦੀ, FTP number ਭਰਾਇਆ ਜਾਂਦਾ ਸੀ, ਥੱਲੇ ਸ਼ੋਅ ਹੁੰਦੀ ਫਾਈਲ ਇੰਨੀ ਚਲੀ ਗਈ, ਇੰਨੀ ਚਲੀ ਗਈ।
ਹਾਂ ਹਾਂ
ਉਦੋਂ ਮਤਲਬ ਘਰ ਘਰ ਨੈਟ ਤਾਂ ਬਹੁਤ ਘੱਟ ਹੁੰਦੇ ਸੀਗੇ, ਕੈਫੇ ਤੇ ਜਾਣਾ, ਕੈਫੇ ਵਾਲੇ ਨਾਲ ਯਾਰੀ ਹੁੰਦੀ ਸੀ ਉਦੋਂ।
ਹਾਂ
ਹੋਰ ਰਿਲਾਇੰਸ ਵਾਲਿਆਂ ਦੇ ਵੈਪਨ ਤੋਂ ਬਹੁਤ ਭੇਜਦੇ ਰਹੇ।
ਆਹ ਰੋਬਿਨ ਵਾਲੇ ਕੋਲ ਜਾਂਦੇ ਰਹੇ ਸੀਗੇ
ਅੱਛਾ,
ਹਾਂ, ਸਾਰਾ ਉਹ ਬੜਾ ਸਿਸਟਮ ਸੀ।
ਖੰਬੇ ਚੌਕ ਵਾਲੇ ਕੋਲ, ਉੱਥੇ ਲਾ ਕੇ ਉਹ ਫੋਨ ਤੇ ਪੁੱਛਣਾ ਬਾਈ ਚਲੀ ਕਿੰਨੀ ਚਲੀ ਗਈ ਫਾਈਲ, ਕਿੰਨੀ ਚਲੀ ਗਈ। ਇਸ ਤਰੀਕੇ ਨਾਲ ਉਦੋਂ ਰਿਪੋਰਟਿੰਗ ਹੁੰਦੀ ਸੀਗੀ। ਅੱਜ ਕੱਲ੍ਹ ਤਾਂ ਡਿਜੀਟਲ ਹੋ ਗਿਆ ਸਾਰਾ ਕੁਝ।
ਹੁਣ ਤਾਂ ਉਹਦੇ ਨੂੰ
ਉਦੋਂ ਕਦੇ ਸੋਚਿਆ ਨਹੀਂ ਸੀ ਫੋਨ ਤੇ ਰਿਪੋਰਟਿੰਗ ਹੋਣੀ ਹੈ ਕਦੇ, ਫੋਨ ਤੇ ਖਬਰਾਂ ਹੋਣਗੀਆਂ।
ਹਾਂ, ਮਗਰ ਹਾਂ, ਉਹ ਵੀ ਜਿਵੇਂ ਸਮਾਂ
ਮੈਂ FTP phone ਤੇ ਚਲਾਉਂਦਾ ਰਿਹਾ।
ਉਹ ਤਾਂ ਬਾਅਦ ਚ ਪ੍ਰਯੋਗ ਹੋਇਆ ਨਾ, ਉਹ ਤਾਂ ਬਾਅਦ ਚ ਆਪਣੇ ਭਾਈ ਨਾ।
ਬਦਲਦਾ ਗਿਆ ਨਾ। ਮੈਂ ਇੱਕ ਹੋਰ ਚੀਜ਼ ਦੱਸਦਾ, ਮੈਨੂੰ ਹਾਸੇ ਵਾਲੀ ਗੱਲ ਦੱਸਦਾ, ਕਈ ਵਾਰ ਆਪਦੇ ਆਪ ਹੀ ਹੁੰਦਾ ਵੀ ਇਹ ਜਿਵੇਂ ਪੱਤਰਕਾਰ ਹੈਗੇ ਆ, ਆਪਣੇ ਸਟੇਸ਼ਨ ਤੇ ਧਰਨਾ ਸੀ ਕਿਸਾਨਾਂ ਦਾ, ਸੰਯੁਕਤ ਕਿਸਾਨ ਮੋਰਚੇ ਦਾ, ਉੱਥੇ ਰਾਜੇਵਾਲ ਸਾਹਿਬ ਆਏ।
ਹੂੰ ਹੂੰ ਹੂੰ
ਮੈਨੂੰ ਦੱਸੋ, ਜਿਹੜਾ ਪੱਤਰਕਾਰ ਆਪਦੇ ਉਹਦੇ ਕੋਲ ਆਉਂਦਾ, ਉਹ ਬਲਵੀਰ ਸਿੰਘ ਰਾਜੇਵਾਲ ਨੂੰ ਜਾਣਦਾ ਨਹੀਂ ਵੀ ਕੌਣ ਹੈ, ਠੀਕ ਆ? ਕੋਈ ਪੱਤਰਕਾਰ ਉਹਨੂੰ ਉੱਥੇ ਸਵਾਲ ਕਰਦਾ, ਹਾਂਜੀ ਜੀ ਤੁਹਾਡਾ ਨਾਂ ਕੀ ਹੈ, ਤੇ ਤੁਸੀਂ ਇੱਥੇ ਕੀ ਕਰਨਾ ਹੈ? ਕਹਿੰਦਾ ਦੱਸੋ ਯਾਰ ਭਾਈ, ਤੁਸੀਂ ਸਵਾਲ ਕਰਨਾ। ਫਿਰ ਇੱਕ ਉਸ ਤੋਂ ਬਾਅਦ ਹੋਰ ਆਪਣੇ ਸੇਤੀਆ ਜੀ ਸੀ ਡਿਪਟੀ ਕਮਿਸ਼ਨਰ ਫਰੀਦਕੋਟ ਸੀ ਆਪਣੇ, ਉਹ ਚੰਦ ਪੰਜ ਤੋਂ ਅੱਗੇ ਫਿਰੋਜ਼ਪੁਰ ਦੀ ਹੱਦ ਤੇ ਕੋਈ ਪ੍ਰੋਗਰਾਮ ਤੇ ਗਏ, ਉੱਥੇ ਕੋਈ ਪੱਤਰਕਾਰ ਸੀ, ਉਹ ਡਿਪਟੀ ਕਮਿਸ਼ਨਰ ਨੂੰ ਆਂਹਦਾ, ਹਾਂਜੀ ਕੀ ਨਾਂ ਤੁਹਾਡਾ ਤੇ ਕਿੱਥੋਂ ਦੇ? ਕਹਿੰਦਾ ਤੁਸੀਂ ਡਿਪਟੀ ਕਮਿਸ਼ਨਰ ਹੋ। ਤੁਸੀਂ ਇੱਥੋਂ ਤੱਕ ਜਿਹੜੀ ਗਿਰਾਵਟ ਪੱਤਰਕਾਰੀ ਚ ਗਈ ਹੋਈ ਹੈ।
ਉਹਦੇ ਵਿੱਚ ਹੁਣ ਆਇਆ ਨਾ ਵੀ ਮਤਲਬ ਜਿਹਦੇ ਜਿਸ ਤਰ੍ਹਾਂ ਨਾਲ ਆਪਣੇ ਵਰਗੇ ਅਨਟ੍ਰੇਨਡ ਬੰਦੇ ਆ ਗਏ।
ਹਾਂ ਯਾਰ, ਰੌਲਾ ਕੀ ਆ ਵੀ ਨਾਲ ਦੇ ਨੂੰ ਪੁੱਛ ਲਓ, ਮੰਨ ਲਓ ਮੈਂ ਨਹੀਂ ਜਾਣਦਾ ਤੁਹਾਡੇ ਬਾਰੇ,
ਦੇਖੋ ਹੁਣ ਪਤਾ ਕੀ ਹੈ,
ਕਈ ਵਾਰ ਬੰਦਾ ਨਹੀਂ, ਉਹਦੇ 'ਚ ਨਾ ਕਈ ਵਾਰ ਬੰਦਾ ਉਹਦੇ 'ਚ ਕਿਸੇ ਦੀ ਗਲਤੀ ਨਹੀਂ, ਉਹਦੇ ਵਿੱਚ ਬੰਦਾ ਕਈ ਵਾਰ ਨਰਵਸ ਹੋ ਜਾਂਦਾ,
ਵੀ ਮੈਂ ਕਿਸੇ ਹੋਰ ਨੂੰ ਪੁੱਛ ਲਾਂ ਵੀ ਇਹ ਕੌਣ ਹੈ। ਨਰਵਸ ਨਹੀਂ, ਪਰ ਪੱਤਰਕਾਰ ਵੀ ਬੋਲਦੀ ਹੈ ਨਾ ਵੀ ਪੱਤਰਕਾਰ ਆ ਸੀ,
ਦੇਖੋ ਜਗਤਾਰ ਜੀ, ਮੈਂ ਨਹੀਂ ਮੈਂ ਦੱਸਦਾ
ਉਹ ਫਿਰ ਨਰਵਸ ਹੋਇਆ, ਫਿਰ ਉਹ ਅਪਰੋਚ ਹੀ ਛੁਪਾਉਣ ਦੀ ਕੋਸ਼ਿਸ਼ ਤਾਂ ਕਰਦਾ ਹੀ ਕਰਦਾ।
ਸਭ ਤੋਂ ਵੱਡੀ ਦੇਖੋ ਸੋਤਾ ਸਾਹਿਬ, ਸਭ ਤੋਂ ਵੱਡੀ ਗੱਲ ਕੀ ਹੈ ਕਿ ਲੋਕਾਂ ਨੂੰ ਪੱਤਰਕਾਰਾਂ ਦਾ ਤੇ ਪ੍ਰੋਗਰਾਮਰ ਦਾ ਨਹੀਂ ਪਤਾ ਕਿ ਕਿਹੜਾ ਬੰਦਾ ਪ੍ਰੋਗਰਾਮਰ ਹੈ, ਕਿਹੜਾ ਬੰਦਾ ਪੱਤਰਕਾਰ ਹੈ।
ਨਹੀਂ ਪਤਾ। ਹਾਂ, ਪੱਤਰਕਾਰ ਹੈ ਬਿਲਕੁਲ।
ਲੋਕਾਂ ਲਈ ਕੀ ਹੈ, ਜਿਹਦੇ ਹੱਥ 'ਚ ਆਈਡੀ ਹੈ ਪੱਤਰਕਾਰ, ਬਸ।
ਹਾਂ, ਪੱਤਰਕਾਰ ਹੈ।
ਠੀਕ ਹੈ। ਉਹ ਸਭ ਤੋਂ ਵੱਡਾ ਨੁਕਸਾਨ ਕੀ ਹੈ ਉਸ ਚੀਜ਼ ਦਾ ਕਿ ਜਿਹਨੇ ਕਰਨੀ ਹੈ ਪੱਤਰਕਾਰੀ, ਉਹਨੇ ਆਪਣੀ ਨੌਕਰੀ ਕਰਨੀ ਹੈ, ਪੱਤਰਕਾਰੀ ਕਰਨੀ, ਠੀਕ ਹੈ।
ਬਿਲਕੁਲ।
ਹੁਣ ਠੀਕ ਹੈ, ਖਾਮੀਆਂ ਹੁੰਦੀਆਂ ਹਰ ਇੱਕ ਚੀਜ਼ 'ਚ ਹੁੰਦੀਆਂ ਨੇ, ਸਾਡੇ ਲਾਈਨ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਆਪਣੀ ਲਾਈਨ 'ਚ ਬਹੁਤ ਜ਼ਿਆਦਾ।
ਹਰ ਇੱਕ ਬੰਦਾ ਸਾਰਾ ਚੀਜ਼ ਹੈ।
ਪਰ ਜੇ ਆਪਾਂ ਗੱਲ ਤੇ ਉਸੇ ਡਿਸਕਸ ਕਰਨ ਬੈਠਾਂਗੇ ਆਪਾਂ ਤਾਂ
ਬਹੁਤ ਹੈਗੀ, ਬਿਲਕੁਲ ਬਿਲਕੁਲ। ਖਾਮੀ
ਇਹ ਗੱਲ ਤਾਂ ਮੈਂ ਪਹਿਲੀਆਂ 'ਚ ਹੀ ਕਹਿ ਸੀ ਵੀ ਜੇ ਤੁਸੀਂ ਸਾਫ਼ ਸੁਥਰੀ ਪੱਤਰਕਾਰਤਾ ਕਰਨੀ ਹੈ ਤਾਂ ਤੁਸੀਂ ਰੋਟੀ ਨਹੀਂ ਖਾ ਸਕਦੇ।
ਬਹੁਤ ਨਹੀਂ ਗੱਲ
ਜਿਹੜਾ ਸਹੀ ਪੱਤਰਕਾਰ ਹੋਊਗਾ ਨਾ, ਇੱਕ ਪੱਖ ਵਾਲੀ ਖਬਰ ਕਦੇ ਵੀ ਨਹੀਂ ਚਲਾਊਗਾ।
ਹਾਂ
ਬਿਲਕੁਲ ਨਹੀਂ ਚਲਾਉਂਦੇ, ਬਿਲਕੁਲ ਦੋਨੋਂ ਪੱਖ ਦੇਖ ਕੇ ਚਲਾਉਣੇ ਪੈਣੇ,
ਇਹ ਤੁਹਾਨੂੰ ਪਤਾ, ਜਿਹੜੀ ਮਰਜ਼ੀ ਖਬਰ ਹੈ ਦੋਨੋਂ ਪੱਖ ਲੈ ਕੇ ਫੇਰ ਖਬਰ ਚਲਾਊਗਾ।
ਫਿਰ ਖਬਰ
ਔਰ ਜਿਹੜੇ ਚੈਨਲ ਦੇ ਰਾਹੀਂ ਉਹ ਕੰਮ ਕਰਦਾ, ਜਿਹੜੇ ਚੈਨਲ ਤੇ ਕੰਮ ਕਰਦਾ, ਉੱਪਰੋਂ ਵੀ ਉਹਨੂੰ ਜੇ ਕਿਤੇ ਉਹਨੇ ਇਕੱਲੀ ਖਬਰ ਭੇਜਤੀ, ਉਹ ਖਬਰ ਚੱਲਣੀ
ਰੋਣਾ ਸਾਹਿਬ
ਇੱਕ ਯਾਦ ਹੈ ਆਪਾਂ ਇਹਨੂੰ ਕਹਿੰਦੇ ਬਾਈ ਨੂੰ ਭੋਗਾ ਵਾਲਾ ਪੱਤਰਕਾਰ।
ਨਹੀਂ, ਚੱਲਣੀ ਨਹੀਂ।
ਉਹ ਆਏ ਸੀਗਾ।
ਉਦੋਂ ਪਤਾ ਕੀ ਹੈ ਜੀ, ਜਿਵੇਂ ਹੁਣ ਵੀ ਹੈ ਉਹ ਮੈਂ ਸਟਾਰਟਿੰਗ ਦੇ ਵਿੱਚ ਜਿਹੜਾ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਜਦੋਂ ਮੈਂ ਸਟਾਰਟਿੰਗ ਉੱਥੋਂ ਕੀਤੀ ਸੀ।
ਹੂੰ ਆ ਇਲੈਕਟ੍ਰੋਨਿਕਸ। ਹੂੰ ਔਰ ਆਪਦਾ ਸਿਸਟਮ ਆ ਬਿਲਕੁਲ।
ਜਿਹੜੇ ਚੈਨਲ ਹੁੰਦੇ ਉਹਨਾਂ ਦਾ ਆਪਦਾ ਆਪਦਾ ਪ੍ਰੋਸੈਸ ਹੁੰਦਾ ਹੈ। ਉਹਨਾਂ ਦਾ ਪ੍ਰੋਸੈਸ ਇਹ ਸੀ, ਜ਼ਿਆਦਾ ਐਡ ਊਡ ਮੰਗਦੇ ਸੀ, ਜਾਂ ਜਿਵੇਂ ਕੋਈ ਵੀ ਹੈ, ਜਿਵੇਂ ਭੋਗ ਹੈਗਾ ਜਾਂ ਕੁਝ ਵੀ ਕਰੀ ਜਾਓ। ਉਦੋਂ ਫਿਰ ਜੋ ਸਟਾਰਟਿੰਗ ਦੇ ਵਿੱਚ ਉਹਦੇ ਵਿੱਚ ਸੀਗਾ, ਫਿਰ ਉਹ ਕਰਨਾ ਹੀ ਪੈਂਦਾ ਸੀ ਜਦੋਂ, ਕਿਉਂਕਿ ਜਦੋਂ ਆਪਾਂ ਨੌਕਰੀ ਕਰਨ, ਬਿਲਕੁਲ ਉੱਥੋਂ ਆਪਾਂ ਸਟਾਰਟਿੰਗ ਕੀਤੀ,
ਸਿੱਖਿਆ ਤਾਂ ਵਾਹ ਕੁਛ ਹੋਣਾ।
ਉਹ ਭੋਗ ਹੁਣ ਵੀ ਨੀ ਕੋਈ ਚੜਦਾ।
ਵਧੀਆ ਕੁਛ ਮਿਲਿਆ। ਜੀ ਜੀ। ਪਰ ਹੁਣ ਕਵਰੇਜ ਕਰਨ ਤਾਂ ਨਾ ਜਾਂਦੇ ਆਪਾਂ, ਉਦੋਂ ਕਵਰੇਜ ਕਰਨ ਜਾਂਦੇ ਸੀਗੇ।
ਉਹਦੇ ਭੋਗ ਸਪੈਸ਼ਲਿਸਟ ਪੱਤਰਕਾਰ ਵਾਸਤੇ ਸੀ ਰੋਣਾ ਸਾਹਿਬ।
ਕੋਈ ਹਾਸੇ
ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਅਸੀਂ ਚਾਰੇ ਪੱਤਰਕਾਰ ਜਿਹੜੇ ਹੈਗੇ ਆ ਅੱਜ ਤੁਹਾਡੇ ਸਾਹਮਣੇ ਆਏ ਆ।
ਹਾਂ
ਅਸੀਂ ਅੱਡੋ ਅੱਡ ਵੱਖ-ਵੱਖ, ਕੋਈ ਪਿੰਡ ਦੇ ਵਿੱਚ ਰਹਿੰਦਾ ਸੀ, ਕੋਈ ਕਿਸੇ ਜ਼ਿਲ੍ਹੇ 'ਚ ਰਹਿੰਦਾ ਸੀ, ਕੋਈ ਕਿੱਥੇ ਰਹਿੰਦਾ ਸੀਗਾ,
ਹਾਂ
ਤੇ ਹੁਣ ਚਾਰੇ ਫਰੀਦਕੋਟ ਇਕੱਠੇ ਹੋਏ,
ਕੋਈ ਕਿਸੇ ਸਟੇਟ ਦੇ ਵਿੱਚ, ਪਰ ਹੁਣ ਅਸੀਂ ਚਾਰੇ ਫਰੀਦਕੋਟ ਦੇ ਵਿੱਚ ਆ। ਮੇਰਾ ਪਿੰਡ ਡੱਗੂ ਰਮਾਣਾ ਹੈ, ਡੱਗੂ ਰਮਾਣੇ ਰਹਿੰਦਾ ਸੀਗਾ, ਪੱਤਰਕਾਰੀ ਖੇਤਰ ਦੇ ਵਿੱਚ ਆ ਗਿਆ ਤੇ ਮੈਂ ਫਰੀਦਕੋਟ ਰਿਹਾਇਸ਼ ਕਰ ਲਈ ਆਪਦੀ ਨਿਊ ਹਰਿੰਦਰਾ ਨਗਰ ਦੇ ਵਿੱਚ।
ਹਾਂ ਹਾਂ
ਇੱਧਰ ਸਾਡੇ ਜਗਤਾਰ ਜੀ ਹੈ, ਜਗਤਾਰ ਜੀ ਦਾ ਹਾਲਾਂਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਪਿੰਡ ਹੈ ਤੇ ਪਰ ਮੋਗੇ ਜ਼ਿਲ੍ਹੇ 'ਚ ਰਹਿੰਦਾ ਸੀਗਾ।
ਹਾਂ
ਮੋਗੇ ਜ਼ਿਲ੍ਹੇ ਤੋਂ ਆ ਕੇ ਫਰੀਦਕੋਟ ਦੇ ਬਾਅਦ ਪੱਤਰਕਾਰ ਫੇਰ ਇੱਥੇ ਬਣ ਗਿਆ, ਕਿਤੇ ਇੱਥੇ ਰਹਿਣ ਲੱਗ ਗਿਆ,
ਨਹੀਂ ਜਗਤਾਰ, ਇੱਕ ਮਿੰਟ ਜਗਤਾਰ ਬਾਈ, ਤੇ ਤੁਹਾਡੇ ਬਾਰੇ ਲੋਕਾਂ ਦੇ ਮਨ 'ਚ ਨਾ ਅੱਡਾ ਡਾਊਟ ਹੈ।
ਕਿਵੇਂ?
ਕਿਤੇ ਦਸਾਂਝ ਹੈ, ਕੀ ਹੈ,
ਕੋਈ ਮੈਂ ਦੱਸਦਾ, ਕੋਈ ਜਗਤਾਰ ਦੋਸਾਂਝ ਕਹਿੰਦਾ ਹੈ, ਕੋਈ ਜਗਤਾਰ ਰੰਧਾਵਾ ਕਹਿੰਦਾ, ਤੇ ਕੋਈ ਇੱਕ ਨਹੀਂ, ਕੋਈ ਜੱਗਾ ਕਹਿੰਦਾ, ਇੱਕ ਹੋਰ ਕਹਿੰਦੇ ਹੁੰਦੇ ਆ, ਇੱਕ
ਕੋਈ ਜੱਗਾ ਕਹਿੰਦਾ ਹੈ।
ਕੋਈ ਅਰੋੜਾ
ਕੋਈ ਅਰੋੜਾ ਕਹਿੰਦਾ। ਸਹੀ ਹੈ ਕੀ?
ਸਹੀ ਹੈ ਕਿ ਔਰ ਤੇਰਾ ਜ਼ਿਲ੍ਹਾ ਕਿਹੜਾ ਤੇ ਰਹਿਣਾ ਕਿੱਥੇ ਆ,
ਸਹੀ ਮੈਂ ਇਨਸਾਨ
ਹਾਂ,
ਸਹੀ ਮੈਂ ਇਨਸਾਨ ਆ।
ਅਸਲ ਵਿੱਚ ਪਿੰਡ ਕਿਹੜਾ ਤੇਰਾ?
ਮੈਂ ਯਾਨੀ ਕਿ ਸਾਡਾ ਜੱਦੀ ਪੁਸ਼ਤੀ ਪਿੰਡ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਰੰਧਾਵਾ, ਕਿਉਂਕਿ ਫਾਦਰ ਸਾਹਿਬ ਉੱਥੇ ਪੜ੍ਹੇ ਆ, ਜੰਮੇ ਪਲੇ ਆ, ਜੱਦੀ ਪੁਸ਼ਤੀ ਇੱਥੇ ਆ।
ਨਹੀਂ ਇਸ ਗੱਲ ਤੇ ਅਸੀਂ ਅੱਛਾ
ਫਾਦਰ ਸਾਹਿਬ ਜੌਬ ਕਰਦੇ ਸੀ ਵੈਟਰਨਰੀ ਹਸਪੀਟਲ ਦੇ ਵਿੱਚ, ਰੋਗੋ ਤੋਂ ਨਹੀਂ ਘਾਟਾ ਪਿੰਡ ਆ,
ਰੰਧਾਵਾ ਗੋਤ ਨਹੀਂ ਗਾ।
ਪਿੰਡ ਹੈ ਜਿਹੜਾ।
ਜੱਦੀ ਪਿੰਡ ਆ, ਜੱਦੀ ਪਿੰਡ ਆ। ਤੇ ਉਹ ਮੋਗੇ ਰਹਿਣ ਲੱਗ ਗਏ। ਮੋਗੇ ਦੇ ਨਾਲ ਪਿੰਡ ਦਸਾਂਝ ਆ, ਉੱਥੇ ਉਹਨੇ ਸਾਰੀ ਸਰਵਿਸ 35 ਸਾਲ ਦੇ ਉੱਥੇ ਰਹੇ। ਅਸੀਂ ਜੰਮੇ ਪਲੇ ਦਸਾਂਝ ਪਿੰਡ ਆ, ਪੜ੍ਹੇ ਲਿਖੇ ਉੱਥੇ, ਉਹ ਕਿਸੇ ਕਾਰਨਾਂ ਕਰਕੇ ਤੇ ਫਰੀਦਕੋਟ ਆ ਗਏ। ਤੇ ਉਹ ਫਿਰ ਦਸਾਂਝ ਪਿੰਡ ਸੀ, ਮੈਂ ਦਸਾਂਝ ਲਿਖਣ ਲੱਗ ਗਿਆ। ਜਦੋਂ ਬਾਪੂ ਦੀ ਰਿਟਾਇਰਮੈਂਟ ਹੋ ਗਈ ਫਾਦਰ ਸਾਹਿਬ ਦੀ, ਅਸੀਂ ਫਰੀਦਕੋਟ ਆ ਗਏ। ਇੱਥੇ ਮੈਨੂੰ ਮੇਰੇ ਮਾਮਾ ਜੀ ਨੇ, ਅਮਰਿੰਦਰ ਹਾਲੀ ਜਿਹੜੇ ਜਗਬਾਣੀ ਦੇ ਇੰਚਾਰਜ ਸੀਗੇ, ਤੇ ਉਹਨਾਂ ਨੇ ਮੈਨੂੰ ਇੱਧਰ ਮੀਡੀਆ ਲਾਈਨ ਚ ਲਿਆਂਦਾ। ਤੇ ਮੀਡੀਆ ਲਾਈਨ ਚ ਆ ਕੇ ਤੇ ਫਿਰ ਹੁਣ ਮੈਂ ਫਰੀਦਕੋਟ ਤੋਂ ਮੇਰੇ ਹਿਸਾਬ ਨਾਲ 13 ਚ ਆਇਆ, ਤੇ ਹੁਣ ਤਾਂ ਫਰੀਦਕੋਟ ਦਾ ਹੀ ਹੋ ਕੇ ਰਹਿ ਗਿਆ। ਤੇ ਰੋੜਾ ਸਾਡੀ ਉਹ ਕਾਸਟ ਕਹਿ ਸਕਦੇ ਆਪਾਂ ਵੀ ਪਿੱਛੇ ਹੀ ਰੱਖ
ਚੌਧਰੀ ਸਾਹਿਬ ਤੁਸੀਂ ਦੱਸੋ ਫਿਰ।
ਹਾਂ
ਮੈਂ ਬਈ ਸਰਸੇ ਦਾ ਰਹਿਣ ਵਾਲਾ ਮੈਂ ਬੇਸਿਕਲੀ ਮੈਂ ਤੇ
ਹਾਂ
ਥੋੜੀ ਜਿਹੀ ਬੋਲੀ ਵੀ ਅੱਜ ਬੋਲ ਕੇ ਵਿਖਾ ਦਿਓ ਸਰਸੇ ਵਾਲੀ ਥੋੜੀ ਜਿਹੀ ਕਿਵੇਂ।
ਤੇ ਸਰਸਾ ਰਹਿਣ ਵਾਲਾ ਮੈਂ, ਤੇ ਮੇਰਾ ਵਿਆਹ ਹੋ ਗਿਆ ਬਈ, ਵਿਆਹ ਹੋ ਗਿਆ, ਮੈਡੀਕਲ ਚ ਵੀ ਜੋਬ ਕਰਦੇ ਸੀ, ਤਾਂ ਮੈਨੂੰ ਫਰੀਦਕੋਟ ਆਉਣਾ ਪੈ ਗਿਆ, ਜੋਬ ਛਡਾਣੀ ਨਹੀਂ ਸੀ ਮੈਂ।
ਘਰ ਜਵਾਈ ਤਾਂ ਨਹੀਂ ਬਣਿਆ?
ਨਾ
ਜਦੋਂ ਤੁਸੀਂ ਉਹਦੇ ਸਰਦੇ ਹੁੰਦੇ ਸੀਗੇ ਉਦੋਂ ਦੇ ਤੇ ਬੋਲ ਤੇ ਹੁਣ ਬੋਲਾਂ ਦੇ ਵਿੱਚ ਕਿੰਨਾ ਕੁ ਫਰਕ ਆ? ਉਦੋਂ ਕਿਸ ਤਰੀਕੇ ਦੇ ਬੋਲ ਹੁੰਦੇ ਸੀ, ਹੁਣ ਕਿਵੇਂ?
ਦੇਖੋ, ਜਦੋਂ ਬੰਦਾ ਨਵਾਂ ਹੁੰਦਾ ਹੈ ਤਾਂ ਬਹੁਤ ਨਵਾਂ,
ਨਵਾਂ ਕਿ ਨਵਾਂ? ਹਾਂ ਨਵਾਂ।
ਨਹੀਂ, ਤੁਹਾਨੂੰ ਮਹਿਸੂਸ ਨਹੀਂ ਹੋਇਆ
ਵਿੱਚ ਹਰਿਆਣਵੀ ਬੋਲਦਾ
ਹਰਿਆਣਵੀ ਬੋਲ ਜਾਂਦਾ ਨਾ ਤਾਂ ਹੀ ਕਹਿਣਾ।
ਕਿਉਂਕਿ ਤੁਸੀਂ ਪੜ੍ਹੇ ਲਿਖੇ ਹਰਿਆਣੇ ਦੇ ਵਿੱਚ ਹੈ, ਹਿੰਦੀ ਸਟਾਰਟਿੰਗ ਹਿੰਦੀ ਤੋਂ, ਜਿਵੇਂ ਪੰਜਾਬ ਦੇ ਵਿੱਚ ਪੰਜਾਬੀ ਤੋਂ ਹੁੰਦੀ ਹੈ, ਤੁਹਾਡੀ ਹਿੰਦੀ ਤੋਂ ਹੀ ਹੈ, ਫਿਰ ਪੰਜਾਬ ਦੇ ਵਿੱਚ ਆ ਕੇ ਕੋਈ ਦਿੱਕਤ ਆਈ ਹੈ ਤੁਹਾਨੂੰ ਜਦੋਂ ਪੰਜਾਬੀ ਬੋਲਣ ਵਾਲੇ ਕੁਛ ਨਾ ਕੁਛ?
ਮੈਂ ਦੱਸਦਾ ਕੀ ਹੋਇਆ।
ਉਹ ਇਧਰ ਕੀਤਾ ਗਾ ਕੈਸਾ ਟੋਆ ਪਾਟਾ ਜਾਂ ਲਾਗਾ ਜਾਂ ਤੇਰਾ ਟਾਪਾ ਜਾਂ ਇੱਧਰ ਨਹੀਂ ਹੋਇਆ।
ਨਹੀਂ, ਮੈਂ ਕਿਸੇ ਜਾਂ ਕਿਸਾਨ ਜਥੇਬੰਦੀ ਵਾਲਾ ਨਹੀਂ। ਮੈਂ ਦੱਸਦਾ ਹੋਇਆ ਕੀ, ਜਿਹੜਾ ਸਰਸਾ ਜਿਹੜਾ ਸ਼ਹਿਰ ਹੈ
ਨਾ ਨਾ, ਕਈ ਵਾਰੀ ਤੂੰ ਪੁੱਛਦਾ ਹੁੰਦਾ ਸੀ ਬਈ ਆ ਪੰਜਾਬੀ ਦੇ ਵਿੱਚ ਆਹ ਸ਼ਬਦ ਕਿਵੇਂ ਬੋਲਦਾ।
ਉਹ ਹੁਣ ਹੀ ਪੁੱਛਦਾ ਬਈ, ਮੈਂ ਹੁਣ ਹੀ, ਕਿਉਂਕਿ ਹਿੰਦੀ ਹਿੰਦੀ ਆ ਜਾਂਦੀ।
ਹੁਣ ਵੀ ਦੋਸ਼ੀ, ਹੁਣ ਵੀ ਇਹ ਪੰਜਾਬੀ ਦਾ ਸ਼ਬਦ ਆ ਦੋਸ਼ੀ, ਉਹਨੂੰ ਇਹ ਆਰੋਪੀ ਬੋਲਦਾ, ਅੱਜ ਵੀ ਬੋਲਦਾ,
ਹਾਂ ਆਰੋਪੀ।
ਹਜੇ ਵੀ ਕਈ ਸ਼ਬਦ ਹਜੇ ਵੀ ਹਿੰਦੀ ਦੇ ਨਾਲ ਅਟੈਕ ਕਰ ਦਿੰਦੇ ਤੁਸੀਂ।
ਨਹੀਂ ਸਰ, ਨਹੀਂ ਸਰ, ਇੱਕ ਮੈਂ ਦੱਸਦਾ, ਜਦੋਂ ਤੱਕ ਕੋਰਟ ਦਾ ਫੈਸਲਾ ਨਾ ਆਵੇ, ਨਾ ਮੈਂ ਆਰੋਪੀ ਬੋਲਦਾ ਕਿਸੇ, ਨਾ ਮੈਂ ਦੋਸ਼ੀ ਬੋਲਦਾ।
ਕਾਥੇ ਦੋਸ਼ੀ ਕਹਿ ਦਿੰਦਾ।
ਕਥਿਤ ਦੋਸ਼ੀ ਹੈ।
ਕਥਿਤ ਵੀ ਕਹਿ ਦਈਦਾ
ਇਹ ਇੱਕ
ਨਹੀਂ, ਮੈਂ
ਜਾਂ ਜਿਸ ਤੇ ਆਰੋਪ ਲੱਗੇ ਨੇ,
ਪੱਤਰਕਾਰੀ ਦਾ ਸਭ ਤੋਂ ਵੱਡਾ ਪੁਆਇੰਟ ਆ ਕਥਿਤ। ਕਥਿਤ।
ਆਰੋਪ ਵੀ ਦੋਸ਼ ਹੁੰਦਾ, ਪੰਜਾਬੀ ਦਾ ਸ਼ਬਦ ਦੋਸ਼ ਹੈ, ਹਿੰਦੀ ਦਾ ਸ਼ਬਦ ਆਰੋਪ ਹੈ, ਹਰਿਆਣਵੀ ਆਰੋਪ, ਆਰੋਪ ਹਿੰਦੀ ਦਾ ਸ਼ਬਦ
ਠੀਕ ਹੈ। ਮੈਂ ਸਰਸਾ ਜਿਹੜਾ ਸ਼ਹਿਰ ਹੈ ਉਹ ਤਿੰਨ ਪਾਸੇ ਬਾਰਡਰ ਲੱਗਦਾ, ਇੱਧਰ ਡੱਬੜ ਵਾਲੇ ਪਾਸੇ ਪੰਜਾਬ ਆ ਗਿਆ, ਉਧਰ ਜਾਣੇ ਰਾਜਸਥਾਨ ਆ ਗਿਆ ਤੇ ਉਧਰੋਂ ਹਰਿਆਣਾ। ਜੇ ਸਰਸੇ ਦਾ ਬੰਦਾ ਜਿਹੜਾ ਹੁੰਦਾ, ਉਹ ਸਾਰੇ ਉੱਥੇ ਜਿਹੜੀ ਪਬਲਿਕ ਹੈ, ਉੱਥੋਂ ਸਿਟੀਜ਼ਨ ਜਿਹੜੇ ਨੇ, ਉਹ ਸਾਰੀ ਲੈਂਗੁਏਜ ਬੋਲਦੇ ਨੇ।
ਮਿਕਸ ਜਿਹਾ ਹੈ।
ਮਤਲਬ ਹਾਂ, ਜਿਹੜਾ ਬੱਚਾ ਉੱਥੇ ਪੜ੍ਹਿਆ, ਉੱਥੇ ਰਿਹਾ, ਉਹ ਸਾਰੀ ਲੈਂਗੁਏਜ ਆਟੋਮੈਟਿਕਲੀ ਸਿੱਖ ਜਾਂਦਾ ਬੰਦਾ ਵੀ ਕਿਹੜੀ ਲੈਂਗੁਏਜ ਬੋਲਣੀ ਹੈ। ਹੁਣ ਮੰਨ ਲਓ ਰਾਜਸਥਾਨੀ ਹੈ, ਰਾਜਸਥਾਨੀ ਬੋਲ ਲਈ ਦੀ ਹੈ, ਹਰਿਆਣੇ ਬੋਲ ਲਈ ਦੀ ਹੈ, ਹਿੰਦੀ ਬੋਲ ਲਈ ਦੀ ਹੈ, ਤੇ ਪੰਜਾਬੀ ਆਪਾਂ ਇੱਥੇ ਆ ਕੇ ਸਿੱਖ ਹੀ ਗਏ ਆ। ਐਂ ਚੱਲਿਆ।
ਇਹ ਮੈਂ ਤੁਹਾਨੂੰ ਦੱਸਾਂ, ਇੱਕ ਤੁਹਾਨੂੰ ਸਰੋਤੇ ਦੱਸ ਦਈਏ, ਅਸੀਂ ਜਦੋਂ ਵੀ ਕਵਰੇਜ ਕਰਨ ਜਾਂਦੇ ਆ, ਅਸੀਂ ਇੰਜੋਇਮੈਂਟ ਪੂਰਾ ਫੁੱਲ ਕਰਦੇ ਆ ਤੇ ਇਕੱਠੀ ਕਰਦੇ ਆ ਜੇ ਜਾਂਦੇ ਆ। ਬਾਈ 7000 ਤਵਾ ਤੇਰੇ ਤੇ ਕਿਉਂ ਲਾਉਂਦੇ ਆ? ਮੈਨੂੰ ਸਮਝ ਨਹੀਂ ਆਉਂਦੀ, ਤੁਹਾਡੇ ਸਰੀਰ ਪੱਤਾ ਜਾਂ ਤੂੰ ਹੈ,
ਉਹ ਇਹਨਾਂ ਨੂੰ ਪੁੱਛੋ ਜਿਹੜੇ ਲਾਉਂਦੇ ਆ, ਇਹਨਾਂ ਨੂੰ ਪੁੱਛੋ।
ਕਾਹਤੋਂ ਲਾਉਂਦੇ ਬਈ?
ਇਹ ਹਰਕਤਾਂ ਹੀ ਉਹੀ ਕਰਦਾ।
ਇਹਨਾਂ ਦੇ ਇਹ ਖਾਸ ਕਰਕੇ ਇਹਦੇ ਮਗਰ ਤਾਂ ਲੱਗਣਾ ਨਹੀਂ ਬਾਈ ਕਿਸੇ ਨੇ।
ਇਹਦੇ ਤੇ ਤਵਾ ਪਤਾ ਕਿਉਂ ਲੱਗਣਾ ਦਾ?
ਹਾਂ
ਇਹਨੇ ਬੈਠਣ ਦਾ, ਖੜਨ ਦਾ ਪੁਆਇੰਟ ਉਹ ਜਿਹਾ ਚੁਣਨਾ ਵੀ ਜਿਹੜਾ ਤੇ ਤਵਾ ਆਟੋਮੈਟਿਕਲੀ ਲੱਗਦਾ ਨਾ।
ਹਾਂ
ਤੁਸੀਂ ਇਹ ਬਹੁਤ ਕੋ ਬੋਲੀ ਜਾਣਗੇ ਇਹਨਾਂ ਦੇ।
ਚਲੋ
ਇਹ ਗੱਲ ਹੋਰ ਹੈ, ਜਗਤਾਰ ਤੂੰ ਵਧੀਆ ਪੱਗ ਬੰਨ੍ਹਣ ਲੱਗ ਗਿਆ ਸੀਗਾ, ਉਸ ਤੋਂ ਬਾਅਦ ਇਹਨੇ ਪੱਗ ਛੱਡਤੀ, ਇਹਨੇ ਫੇਰ ਬੋਦੀਆਂ ਤੇ ਆ ਗਿਆ।
ਹਾਂ ਹਾਂ
ਇੱਧਰ ਸਾਡੇ ਭਰਾ ਇਹ ਬੋਦੀਆਂ ਤੇ ਹੁੰਦੇ ਸੀ, ਹੁਣ ਇਹ ਵੀ ਪੱਗ ਬੰਨਣ ਲੱਗ ਗਏ ਆ। ਤਾਂ ਸੋਤਾ ਸਾਹਿਬ ਇਹ ਜੈਤੋ ਏਰੀਏ ਦੇ ਰਹਿਣ ਵਾਲੇ, ਉੱਥੇ ਇਹਦਾ ਪਿੰਡ ਸੀਗਾ
ਹਾਂ ਸਹੀ ਹੈ
ਮੇਰਾ ਪਿੰਡ ਆ ਖੱਚਣਾ
ਤੇ ਹੁਣ ਇਹਨਾਂ ਤੋਂ ਪੁੱਛਦੇ ਆ ਵੀ ਹੁਣ ਇੱਥੇ ਰਹਿੰਦੇ ਆ, ਤੁਸੀਂ ਵੀ ਦੱਸੋ।
ਬਾਈ। ਮੇਰੀ ਗੱਲ ਸੁਣੋ, ਮੇਰੇ ਚ ਕਮੀਆਂ ਨੇ, ਮੈਂ ਪੱਗ ਦਾ ਸਤਿਕਾਰ ਕਰਦਾ, ਠੀਕ ਹੈ, ਮੈਂ ਸਿੱਧੀ ਕਲੀਅਰ ਗੱਲ ਕਰ ਦਿੰਦਾ।
ਹੂੰ
ਮੈਂ ਆਪਦੀਆਂ ਕਮੀਆਂ ਜਦੋਂ ਛੱਡੂੰਗਾ ਤੇ ਉਦੋਂ ਫਿਰ ਪ੍ਰੋਪਰ ਬਣਾਂਗੇ।
ਹੂੰ ਓਕੇ,
ਇਸ ਕਰਕੇ ਵੀ ਆਪਾਂ ਸਤਿਕਾਰ ਕਰਦੇ ਹਾਂ ਵੀ ਆਪਦੀ ਕਮੀਆਂ ਕਰਨਾ ਆਪਾਂ ਨੂੰ ਨਹੀਂ ਕਰੀ।
ਬਿਲਕੁਲ। ਪੱਗ ਬੰਨ੍ਹਦੇ ਹੀ ਵਧੀਆ ਲੱਗਦਾ ਸੀ ਪੱਗ।
ਹਾਂ ਹਾਂ
ਤੁਸੀਂ ਪੱਗ ਬੰਨਣ ਲੱਗ ਗਏ ਔਰ ਤੁਸੀਂ ਵੀ ਦੱਸ ਦਿਓ, ਤੁਸੀਂ ਜੈਤੋ ਏਰੀਏ ਦੇ ਵਿੱਚ ਕਿਹੜਾ ਪਿੰਡ ਸੀ, ਹੁਣ ਤੁਸੀਂ ਫਰੀਦਕੋਟ ਰਹਿਣ ਲੱਗੇ ਕਦੋਂ ਗਏ?
ਬਈ, ਮੇਰਾ ਪਿੰਡ ਹੈਗਾ ਖੱਚਣਾ ਤੇ ਰਾਮਿਆਣੇ ਦੇ ਵਿੱਚ ਮੈਂ ਜ਼ਿਆਦਾ ਪੜ੍ਹਿਆ ਹੈਗਾ, ਮਤਲਬ 7ਵੀਂ ਤੋਂ ਲੈ ਕੇ 12ਵੀਂ ਤੱਕ ਰਾਮਿਆਣੇ ਪੜ੍ਹਿਆ, ਉਸ ਤੋਂ ਬਾਅਦ ਬਰਜਿੰਦਰਾ ਕਾਲਜ। ਤੇ ਮੇਰੇ ਨਾਲ ਹੋ ਗਿਆ ਧੱਕਾ।
ਹੂੰ
ਧੱਕਾ ਇਹ ਹੋਇਆ ਵੀ ਹਲੇ ਮੈਂ ਬਰਜਿੰਦਰਾ ਕਾਲਜ ਫਸਟ ਈਅਰ ਚ ਪੜ੍ਹਦਾ ਸੀ ਜਦੋਂ ਘਰਦਿਆਂ ਨੇ ਟੰਗਤਾ ਮੈਨੂੰ, ਵਿਆਹ ਕਰਤਾ।
ਵਿਆਹ ਕਰਤਾ, ਵਿਆਹ ਕਰਤਾ ਜੀ, ਮੇਰਾ ਵਿਆਹ ਕਰਤਾ,
ਉਹੀ ਕਹਿਣਾ
ਵਿਆਹ ਆ ਰਹੀ ਆ ਰੀਲ ਵਾਲੀ ਘਰ ਵਾਲੀ ਜੁੜ ਭੇਜਣੀ ਜੇ ਧੱਕਾ ਹੋਇਆ ਜਿਹੜਾ।
ਜ਼ਿੰਦਗੀ ਦਾ ਮਜ਼ਾ ਤਬਾਹ
ਨਹੀਂ ਯਾਰ, ਜਿਹੜੇ ਸ਼ਬਦ ਕਹੇ ਜਾਂਦੇ ਤੇਰੇ
ਉਹ ਕੋਈ ਦਿੱਕਤ ਨਹੀਂ, ਉਹ ਵੀ ਕਹਿੰਦੀ ਆ ਵੀ ਧੱਕਾ ਹੀ ਹੋਇਆ ਤੇਰੇ ਨਾਲ।
ਉਹ ਰੰਗ ਵੇਖ ਕੇ ਨਹੀਂ ਕਹਿੰਦੀ।
ਉਹ ਨਹੀਂ ਨਹੀਂ, ਵੈਸੇ ਹੀ ਕਹਿੰਦੀ ਆ। ਅੱਛਾ, ਵਿਆਹ ਹੋ ਗਿਆ, ਉਸ ਤੋਂ ਬਾਅਦ ਕਿਹੜੀ ਪੜ੍ਹਾਈ ਤੇ ਕਿਹੜੇ ਕਿਤੇ, ਉਹ ਹੌਲੀ ਹੌਲੀ ਕਈ ਪਾਸੇ ਮਲਟੀਨੈਸ਼ਨਲ ਕੰਪਨੀਆਂ 'ਚ ਕੰਮ ਕਰਦੇ ਕਰਦੇ ਹੌਲੀ ਹੌਲੀ ਜਾ ਕੇ ਆ ਕੇ ਤੇ ਪੱਤਰਕਾਰਤਾ 'ਚ ਸੈੱਟ ਹੋ ਗਏ ਆ।
ਹੁਣ ਸਾਰਾ ਫਰੀਦਕੋਟ ਟੰਗਦਾ।
ਠੀਕ ਹੈ।
ਤੇਰੇ ਬਾਰੇ ਖਾਸੀਅਤ ਆ
ਮੈਂ ਪੁੱਠੀ ਖਬਰ ਆਈ ਗੱਲ ਸਾਰੀਆਂ ਜਿੰਨੇ ਕਲੇਸ਼ ਪਾਣੇ ਨੇ ਬਣੇ ਸਾਰੇ।
ਬਈ ਇਹ ਵੀ ਹਿੰਮਤ ਹੋਣੀ ਚਾਹੀਦੀ ਹੈ।
ਨਹੀਂ, ਨੌਲੇਜ ਵੀ ਬਹੁਤ।
ਹਾਂ, ਨੌਲੇਜ ਹੈਗੀ।
ਹਾਂਜੀ, ਚਲੋ।
ਰੌਲਾ ਤੇ ਉਸ ਤੋਂ ਬਾਅਦ ਬਾਈ ਮੈਂ ਇੱਥੇ ਆ ਕੇ ਫਿੱਟ ਹੋ ਗਿਆ। ਪਿੰਡ ਟਹਿਣੇ ਦੇ ਵਿੱਚ ਮੈਂ 2012 ਦੇ ਵਿੱਚ ਮਕਾਨ ਲੈ ਕੇ ਉੱਥੇ ਰਹਿਣ ਲੱਗ ਗਿਆ ਸੀ। ਥੋੜੇ ਜਿਹੇ ਪੈਸੇ ਸੀ ਉਸ ਸਮੇਂ।
ਨਹੀਂ, ਉਸ ਤੋਂ ਪਹਿਲੇ ਬਾਜੀਗਰ ਬਸਤੀ ਪਿਆ ਸੀ।
ਬਾਈਗਰ ਵਾਸਤੇ ਮੇਰੇ ਸਹੁਰੇ ਆ ਯਾਰ, ਕਿਉਂ ਤੁਸੀਂ ਸਾਰੇ ਭੇਦ ਖੋਲਦੇ ਹੋ
ਇਹ ਯਾਰ ਕਮੀਨੇ ਨਾ ਹੋਣਗੇ ਤਾਂ ਹਾਂ
ਪੂਰੇ? ਅਸੀਂ ਤਾਂ ਗਵਾਂਢੀ ਆ ਨਾ, ਗੱਲ ਸੁਣ, ਜੇ
ਯਾਰ, ਕੋਈ ਆਪਣੇ
ਹਾਂ
ਅਸੀਂ ਗੱਲ ਤੇ ਆਈਏ ਤਾਂ ਦੋਨੇ ਸਾਡੂ ਸਾਡੂ ਆ।
ਆਪ ਇੱਕ ਰੋਡ ਤੇ ਕਰ।
ਹਾਂ, ਇੱਕੋ ਰੋਡ ਤੇ ਘਰ, ਇਹ ਸੁਸਾਇਟੀ ਨਗਰ ਚ ਇਹਦੇ ਸਹੁਰੇ ਆ ਤੇ ਮੇਰੇ ਬਾਜੀਗਰ ਬਸਤੀ ਚ, ਕੋਈ
ਹਾਂ ਹਾਂ,
ਯਾਰ, ਕਈ ਵਾਰੀ ਆਪਾਂ ਖਬਰਾਂ ਵਧੀਆ ਕਰਦੇ ਹਾਂ, ਸਾਰਾ ਕੁਝ ਕਵਰੇਜ ਵਧੀਆ ਕਰਦੇ ਹਾਂ, ਕਿਤੇ ਨਾ ਕਿਤੇ ਇਹੋ ਜਿਹੀ ਦਿੱਕਤ ਆ ਜਾਂਦੀ, ਕੋਈ ਲੋਕ ਇਹੋ ਜਿਹੇ ਸ਼ਬਦ ਬੋਲ ਜਾਂਦੇ ਆ, ਫਿਰ
ਜ਼ਿਆਦਾ ਦੂਰੀ ਤਾਂ ਹੈ ਨਹੀਂ।
ਬਿਲਕੁਲ ਮਹਿਸੂਸ ਹੁੰਦਾ।
ਮਹਿਸੂਸ ਹੁੰਦਾ ਹੈ।
ਮੈਂ ਬਈ
ਬਹੁਤ ਜ਼ਿਆਦਾ।
ਉਹ ਕਾਰਨ ਕੀ ਹੋ?
ਆਪਾਂ ਗੱਲ ਲੱਗੇ।
ਅੱਛਾ, ਮੈਂ ਤੁਹਾਨੂੰ ਬੇਅਦਬੀ ਕਾਂਡ ਵੇਲੇ ਦੀ ਗੱਲ ਕਰਦਾ ਹਾਂ, ਜੋ ਜੋ ਚੀਜ਼ਾਂ ਮੰਨੀ ਉਸ ਸਮੇਂ, ਜੋ ਅਸੀਂ ਆਪਾਂ ਪਿੰਡੇ ਤੇ ਹੰਡਾਈਆਂ, ਹਰ ਇੱਕ SIT ਨੇ, ਹਰ ਇੱਕ ਨੇ ਜਾਂਚ ਕੀਤੀ, ਹਰ ਇੱਕ ਬੰਦੇ ਦਾ ਪੱਖ ਸੁਣਿਆ, ਪਰ ਪੱਤਰਕਾਰਾਂ ਦਾ ਕਿਸੇ ਨੇ ਪੱਖ ਨਹੀਂ ਸੁਣਿਆ।
ਹਾਂ, ਮੈਂ ਉਹੀ ਗੱਲ ਕਰ ਲਿਆ। ਹਾਂ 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 ਬਈ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਨਾ ਉਸ ਸਮੇਂ।
ਜਿਹੜੇ ਬੰਦੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਧਰਮ ਦੇ ਰਖਵਾਲੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਲੈਣ ਦੇ ਲਈ ਆਏ ਆ, ਫਰੀਦਕੋਟ ਦੇ ਵਿੱਚ ਧਰਨਾ ਲੱਗਾ ਸੀ ਕਚਹਿਰੀਆਂ ਦੇ ਬਾਹਰ, ਤੇ ਉਹਨਾਂ ਨੇ ਭੈਣ ਦੀ ਗਾਲ ਤੋਂ ਬਿਨਾਂ ਮੀਡੀਆ ਵਾਲਿਆਂ ਨਾਲ ਗੱਲ ਨਹੀਂ ਕੀਤੀ।
ਹਾਂ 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 ਬਾਈ ਜੀ, ਬਿਲਕੁਲ ਸਭ ਕੁਝ ਭੁਗਤਿਆ।
ਸਹੀ
ਪੰਜ ਗਰਾਈ ਵਾਲੇ,
ਇਹ ਭੁਗਤਿਆ ਸੀ,
ਬਿਲਕੁਲ ਬਿਲਕੁਲ।
ਪੰਜ ਗਰਾਈ ਪਿੰਡ ਵਾਲੇ ਪਾਸੇ ਆਪਾਂ ਇਕੱਠੇ ਸੀਗੇ।
ਇਹ ਪਿੰਡ ਤੇ ਹੰਡਾਇਆ, ਤੇ ਅੱਜ ਤੱਕ ਕਿਸੇ ਨੇ ਇਹ ਚੀਜ਼ ਨੂੰ ਕਦੇ ਰਿਅਲਾਈਜ਼ ਹੀ ਨਹੀਂ ਕੀਤਾ। ਤੇ ਉਸ ਚੀਜ਼ ਨੇ, ਮੈਂ ਤੁਹਾਨੂੰ ਤੁਹਾਡੇ ਦਾ ਮੈਨੂੰ ਮਨ ਦਾ ਪਤਾ ਨਹੀਂ, ਮੈਨੂੰ ਉਸ ਸਮੇਂ ਪਤਾ ਲੱਗ ਗਿਆ ਸੀਗਾ ਕਿ ਬਈ ਇਹ ਸਾਰੇ ਲੋਕ ਆਪੋ ਆਪਣੇ ਲਈ ਹੈ, ਕੋਈ ਗੁਰੂ ਦੇ ਸਤਿਕਾਰ ਲਈ ਨਹੀਂ ਹੈ, ਇਹ ਆਪਦੀਆਂ ਰੋਟੀਆਂ ਸੇਕਣ ਆਏ ਆ।
ਆਪਾਂ ਨਹੀਂ ਕੀਤਾ ਨਾ, ਚਲੋ ਆਪਣਾ ਪੇਸ਼ਾ, ਆਪਾਂ ਕੋਈ ਸੁਣਦੇ ਆ। ਹਾਂ ਨਹੀਂ ਬਈ 100 ਲੱਗੇ ਬਹੁਤ
ਉਹ ਚੋਂ ਕੁਛ ਹੋ ਸਕਦੇ ਆ, ਕੁਛ ਹੋ ਸਕਦੇ ਜਿਹੜੇ ਸਹੀ ਗੁਰੂ ਦੇ ਸਤਿਕਾਰ ਲਈ ਸੀ, ਪਰ ਜਿਹੜੇ ਲੋਕਾਂ ਦੀ ਜ਼ੁਬਾਨ ਤੇ ਦੂਸਰੇ ਬੰਦੇ ਦੇ ਲਈ ਸਤਿਕਾਰ ਨਹੀਂ ਹੈਗਾ, ਉਹ ਮੈਨੂੰ ਲੱਗਦਾ ਉਹ ਗੁਰੂ ਦਾ ਸਤਿਕਾਰ ਵੀ ਨਹੀਂ ਕਰਦੇ।
ਬਹੁਤ ਬਹੁਤ ਕੁਝ, ਬਹੁਤ ਕੁਝ ਵੇਖਿਆ ਜੀ
ਮੈਂ
ਬਾਈ ਜੀ। ਇਹ ਚੀਜ਼
ਬਥੇਰੀਆਂ
ਤੁਹਾਨੂੰ ਇਹੀ ਗੱਲ ਮੈਂ ਦੱਸਦਾ, ਮੈਂ ਨਾ ਜਦੋਂ ਇਹ ਚੱਲੀ ਜਾਂਦਾ ਸੀ ਪ੍ਰੋਗਰਾਮ ਬਰਗਾੜੀ ਦੇ ਵਿੱਚ, ਤੁਸੀਂ ਦੇਖਿਆ ਹੋਣਾ ਇੱਕ ਬਹੁਤ ਵੱਡਾ ਇਕੱਠ ਕੀਤਾ ਸੀ ਇਹਨਾਂ ਨੂੰ ਉਸੇ,
ਸਭ ਨੇ ਭੁਗਤੀ ਆਪਾਂ ਨੇ, ਇਹ ਸਭ ਨੇ ਭੁਗਤੀ।
ਜਿੱਥੇ ਅਸੀਂ ਨਹੀਂ ਗਏ ਸੀਗੇ ਸਾਰੇ, ਕੋਈ ਨਹੀਂ ਗਏ, ਲੈ ਕੇ ਲਾਇਆ ਸੀ ਉਹਨਾਂ ਨੇ।
ਤੁਸੀਂ ਨਹੀਂ ਗਏ ਸੀ? ਮੈਂ ਹਾਂ ਬਿਲਕੁਲ ਬਿਲਕੁਲ ਮੈਂ ਗਿਆ ਸੀ।
ਹਾਂ, ਸਟੇਡੀਅਮ 'ਚ ਤੁਸੀਂ ਗਏ ਸੀ।
ਮੈਂ ਉਦੋਂ ਚੜ੍ਹਦੀ ਕਲਾ ਟਾਈਮ ਟੀਵੀ ਕਰਦਾ ਸੀ।
ਭਗਵੰਤ ਮਾਨ ਵਾਲੀ ਗੱਲ ਉਹ
ਹਾਂ, ਉਸੇ ਦਿਨ ਚੜ੍ਹਦੀ ਕੋਈ ਕੈਮਰਾ ਲੈ ਕੇ ਕਵਰੇਜ
ਹਾਂ,
ਹਾਂ, ਕੁੜਤਾ ਮੈਂ ਪਾ ਗਿਆ ਸੀ, ਕੁੜਤਾ ਮੈਂ ਪਾ ਕੇ ਦਾੜੀ ਛੱਡ ਕੇ ਗਿਆ ਸੀ ਨਾ।
ਕਰਨ ਗਿਆ, ਸਾਰੀ ਕਰੀ ਜਾਂਦਾ ਉੱਥੇ ਯਾਰ। ਉੱਥੇ ਜਿਹੜੇ ਬੈਠੇ ਸੀਗੇ ਉੱਥੇ ਕੁਝ ਬੈਠੇ ਸੀ ਲੋਕ ਅੰਮ੍ਰਿਤਸਰ ਦੇ, ਉਹਨਾਂ ਨੇ ਇੰਨਾ ਮੈਨੂੰ ਪੁੱਠਾ ਬੋਲੇ ਯਾਰ। ਹਾਲਾਂਕਿ ਯਾਰ ਆਪਾਂ ਖਬਰ ਕਰੀ ਜਾਂਦੇ ਹਾਂ, ਠੀਕ ਕਵਰੇਜ ਕਰੀ ਜਾਂਦੇ, ਤੁਸੀਂ ਗਲਤੀ ਤਾਂ ਦੱਸੋ ਸਾਡੀ ਕੀ ਆ ਯਾਰ, ਵੀ ਚੜ੍ਹਦੀ।
ਤੇ ਨਾਲੇ ਸਭ ਤੋਂ ਜ਼ਿਆਦਾ ਮੁੱਦੇ ਨੂੰ ਚੁਕਾਇਆ ਮੀਡੀਆ ਨੇ, ਕਿਉਂਕਿ ਮੈਂ ਉਹ ਕੋਰਟ ਦੇ ਵਿੱਚ ਤੇ ਮੌਕੇ ਤੇ ਮੌਜੂਦ ਸੀ, ਸਾਰਾ ਵੇਖਿਆ।
ਹਾਂ, ਮੀਡੀਆ ਨੇ ਟਿਕਾਇਆ ਤੇ ਇੰਨਾ ਪੁੱਠਾ ਬੋਲੇ ਨਾ ਜਾਂ ਨਿਕਲਦਾ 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 ਮੈਂ ਆਪਾਂ ਹੱਥ ਬੰਨ ਕੇ ਬਈ ਚਲੋ ਠੀਕ ਆ ਬਈ, ਤੇ ਆ ਗਏ।
ਚਲੋ
ਉਸ ਤੋਂ ਉਸੇ ਦਿਨ ਹੀ ਫਿਰ ਅਸੀਂ ਇਹ ਨਾਲ ਸੀਗਾ ਪੰਜ ਗਰਾਈ ਗਏ, ਪੰਜ ਗਰਾਈ ਵੀ ਸਾਡੇ ਨਾਲ ਆਈ ਨੇ ਉੱਥੇ ਵੀ ਇੰਨੇ ਸਾਨੂੰ ਪੁੱਛੇ ਬੋਲੇ, ਪੁੱਠੇ ਬੋਲੇ, ਗੜਾਸੇ ਉਹਨਾਂ ਕੋਲੇ ਫੜੇ ਐ ਵਿਖਾਉਣ ਸਾਨੂੰ।
ਤੇ ਉਹ ਸਾਰੇ ਕੰਮ ਹੋਇਆ ਆਪਣੇ ਹੋਇਆ ਬਹੁਤ
ਬਈ ਛੋਟੇ ਛੋਟੇ ਬੱਚੇ
ਯਾਰ ਦੱਸ ਯਾਰ, ਸਾਡੀ ਗਲਤੀ ਤਾਂ
ਗਾਲ ਤੋਂ
ਗਾਲ ਤੋਂ ਗੱਲ ਨਹੀਂ ਕਰਦਾ।
ਦੱਸ।
ਗਲਤ ਨਾਲ ਗੱਲ ਨਹੀਂ ਕੀਤੀ ਇਹਨਾਂ ਨੇ ਉਦੋਂ।
ਗੱਲ ਨਹੀਂ ਕਰਨੀ, ਬਿਲਕੁਲ ਸਹੀ ਆ, ਔਖਾ ਬਹੁਤ।
ਕਈ ਜਗ੍ਹਾ ਆ ਜਾਂਦੀ ਹੈ ਕਿ ਮੀਡੀਆ ਵਾਲਿਆਂ ਨੂੰ ਕਈ ਕਈ ਚੀਜ਼ਾਂ ਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਸਾਰੀ ਹਕੀਕਤ ਜਿੱਥੇ ਗੋਲੀ ਚੱਲੀ ਹੈ, ਸਭ ਤੋਂ ਪਹਿਲਾਂ ਆਪਾਂ ਗਏ ਹਾਂ ਉੱਥੇ, ਜਾ ਕੇ ਉੱਥੇ ਕਵਰੇਜ ਕੀਤੀ ਹੈ, ਠੀਕ ਹੈ। ਚਲੋ ਯਾਰ, ਜਿਹੜੀ ਚੀਜ਼ ਹੈ ਆਪਾਂ ਲੋਕਾਂ ਦੇ ਸਾਹਮਣੇ ਤਾਂ ਰੱਖਣੀ ਰੱਖਣੀ ਨਾ।
ਤੇ ਪਰ ਇਹ ਤਾਂ ਦੱਸਦੇ ਨੇ ਯਾਰ ਸਾਡੀ ਗਲਤੀ ਕੀ ਹੈ। ਲੋਕ ਪਤਾ ਨਹੀਂ ਕਿਉਂ ਇਹ ਹੁਣ ਕਈ ਵਾਰੀ ਹੁਣ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਇਹ ਕੰਮ ਹੋਏ, ਉੱਥੇ ਵੀ ਕੁਝ ਲੋਕ ਇਹੋ
ਗਲਤੀ ਹੋਏ ਆ
ਇੰਨੇ ਕ ਅਸੀਂ ਵੀ ਮਾੜੇ ਨਹੀਂ ਹੁੰਦੇ ਵੀ ਅਸੀਂ ਜਿਹੜੀ ਕੋਈ ਚੀਜ਼ ਨਹੀਂ ਦਿਖਾਉਣ ਵਾਲੀ ਤੇ ਉਹ ਦਿਖਾਈਏ।
ਜਿਹੇ ਹੈਗੇ ਬੋਲੇ ਆ।
ਉਹ ਤਾਂ ਸਾਨੂੰ ਵੀ ਪਤਾ ਹੁੰਦਾ ਵੀ ਹਾਂ ਜਿਹੜਾ ਮੌਕਾ ਦੇਖਣਾ ਪੈਂਦਾ।
ਬਿਲਕੁਲ, ਬਥੇਰਾ ਮੌਕੇ ਵੇਖਣਾ ਪੈਂਦਾ।
ਕਈ ਵਾਰ ਚਲੋ ਕਵਰੇਜ ਹੋ ਗਈ ਆ, ਉਹਨੂੰ ਰੋਕ ਵੀ ਲਿਆ ਜਾਂਦਾ ਹੈ ਕਿ ਭਾਈ ਇਹ ਚੀਜ਼ ਦੇ ਨਾਲ ਕੋਈ ਗਲਤ ਜਾਊਗਾ ਤਾਂ ਉਹ ਚੀਜ਼ ਨੂੰ ਰੋਕਣਾ ਵੀ
ਬਹੁਤ ਹੋਏ ਕੇਸ।
ਦੇਖੋ ਸਮਾਜ,
ਬਣਦਾ, ਉਹ ਰੋਕ ਵੀ ਲਈਦਾ। ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ
ਲੋਕ ਯਾਰ ਖਬਰ ਵਾਸਤੇ, ਖਬਰ ਬਣਾਉਣ ਵਾਸਤੇ ਲੋਕੀ ਬਹੁਤ ਝੂਠ ਮਾਰ ਦਿੰਦੇ ਆ। ਐਂ ਜੀ ਜੋ ਉੱਥੇ ਜਾਈਦਾ ਸੱਚ, ਅਸਲ ਸੱਚ ਫਿਰ ਉਹਦੇ ਸਾਹਮਣੇ।
ਦੇਖੋ ਜਗਤਾਰ ਜੀ, ਮੈਂ ਦੱਸਾਂ ਹੁਣ ਲੇਟੈਸਟ ਜਿਹੜਾ ਹੋਇਆ ਚੰਦ ਭਾਨੜ ਮੈਟਰ ਜਿਹੜਾ ਹੋਇਆ, ਇਹਦੇ ਵਿੱਚ ਕੀ ਹੈ ਕਿ ਠੀਕ ਹੈ ਸਾਡੇ ਅਦਾਰੇ 'ਚ ਕੀ ਹੈ, ਸਾਡੇ ਲਾਈਨ 'ਚ ਬਹੁਤ ਕੁਛ ਹੈਗਾ, ਬਟ ਗੱਲ ਆਉਂਦੀ ਰਿਸਪੌਂਸਿਬਿਲਟੀ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਕੁਝ ਲੋਕਾਂ ਨੇ ਇਸ ਨੂੰ ਜਾਤੀਵਾਦ ਨਾਲ ਜੋੜਤਾ,
ਬਿਲਕੁਲ
ਜੋੜਤਾ ਬਿਲਕੁਲ,
ਜੋੜਿਆ ਗਿਆ ਜਾਤੀਵਾਦ,
ਜੋ ਨਹੀਂ ਜੋੜਨਾ ਚਾਹੀਦਾ, ਜੋ ਨਹੀਂ
ਜਦੋਂ ਕਿ ਬਣਦਾ ਨਹੀਂ ਸੀ ਜਾਤੀਵਾਦ।
ਨਹੀਂ ਜੋੜਨਾ ਚਾਹੀਦਾ। ਮੈਂ ਦੱਸਦਾ, ਜਾਤੀਵਾਦ ਨਾਲ ਜੋੜਿਆ।
ਜੋੜਨਾ ਚਾਹੀਦਾ ਬਿਲਕੁਲ ਨਹੀਂ।
ਉਹ ਤੁਸੀਂ ਹਿਸਾਬ ਲਾਓ, ਜਾਤੀਵਾਦ ਇੱਕ ਆਪਣੇ ਦੇਸ਼ 'ਚ ਇੰਨਾ ਸੈਂਸਿਟਿਵ ਮੁੱਦਾ ਨਾ, ਇਸ ਤੇ ਵੱਡੇ ਤੋਂ ਵੱਡਾ ਹੰਗਾਮਾ ਕਰਾ ਲਓ, ਵੱਡੇ ਵੱਡੇ ਦੰਗੇ ਕਰਾ ਲਓ, ਵੱਡੇ ਤੋਂ ਵੱਡੀ ਸ਼ਾਂਤੀ ਬਹਾਲ ਕਰਾ ਲਓ, ਠੀਕ ਹੈ।
ਚਲੋ।
ਹੁਣ ਉਹਨਾਂ ਲੋਕਾਂ ਦਾ ਜਾਤੀਵਾਦ ਨਾਲ ਜੋੜਿਆ ਹੋਇਆ ਜਿਹੜਾ ਹੈਗਾ, ਉਸ ਵਿੱਚ ਮੀਡੀਆ ਦਾ ਇੰਨਾ ਯੋਗਦਾਨ ਲੱਗਿਆ ਨਾ ਵੀ ਉਹ ਚੀਜ਼ ਨੂੰ ਰੋਕਣ ਵਾਸਤੇ ਵੀ ਇਹ ਜਾਤੀਵਾਦ ਨਹੀਂ ਹੈ।
ਹੂੰ ਹੂੰ
ਅਸੀਂ ਲੋਕਾਂ ਨੂੰ ਪਰਸਨਲੀ ਜ਼ਿਆਦਾ ਪੁੱਛਿਆ ਵੀ ਇਸ 'ਚ ਜਾਤੀਵਾਦ ਕਿਤੇ ਹੈ? ਨਹੀਂ, ਪਿੰਡ ਦੇ ਲੋਕ ਮਨਾ ਕਰ ਰਹੇ।
ਹੁਣ ਜਿਵੇਂ ਜੈਤੋ ਦੇ ਐਮਐਲਏ ਆ ਮੋਲਕ, ਪਹਿਲਾਂ ਉਹਨਾਂ ਨੇ ਆਰੋਪ ਲਗਾਏ ਵੀ ਇਹ ਦੂਜੀ ਧਿਰ ਵੱਲ ਦੇ ਨਾਲ ਰਲ ਕੇ ਸਾਡੇ ਤੇ ਨੇ ਮਾਮਲੇ ਦਰਜ ਕਰਵਾਏ ਆ।
ਹੂੰ ਹੂੰ ਹੂੰ
ਹੁਣ ਦੂਜੀ ਧਿਰ ਨੇ ਫਿਰ ਮੋਲਕ ਤੇ ਆਰੋਪ ਲਗਾ ਤੇ ਵੀ ਉਹਨਾਂ ਨਾਲ ਰਲ ਕੇ ਸਾਡੇ ਤੇ ਇਹਨੇ ਪ੍ਰੈਸ਼ਰ ਪਾ ਕੇ ਮਾਮਲੇ ਦਰਜ ਕਰਾਏ।
ਹਾਂ ਕਰਾਏ ਹਾਂ
ਹੁਣ ਮੋਲਕ ਦੀ ਗੱਲ ਵੀ ਸਹੀ ਆ, ਉਹਨਾਂ ਵੀ ਦੱਸੋ ਵੀ ਹੁਣ ਆਪ ਸੱਚਾਈ ਇਹਨਾਂ ਨੇ ਸਾਹਮਣੇ ਲਿਆਤੀ ਨਾ ਕਿ
ਅਮੋਲਕ ਜਾਵੇ ਤਾਂ ਜਾਵੇ ਕਿੱਥੇ,
ਹਾਂ
ਮੈਂ ਕਿਸੇ ਦੇ ਨਾਲ ਨਹੀਂ ਗਾ, ਮੈਂ ਕਿਸੇ ਤੇ ਉਹ ਕਰਿਆ ਨਹੀਂ
ਨਹੀਂ ਅਮੋਲਕ ਜਾਵੇ ਤਾਂ ਜਾਵੇ ਕਿੱਥੇ ਵਿਚਾਰਾ।
ਜਾਵੇ ਕਿ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਹੋਵੇ
ਜਾਵੇ ਕਿਤੇ। ਹੁਣ ਤੁਸੀਂ ਇਹ ਦੱਸੋ ਵੀ ਉਹਨਾਂ ਉੱਤੇ ਕਸੂਰ ਕਿਹਦਾ ਹੈ?
ਕਸੂਰ।
ਇਹ ਗੱਲ ਆਪਣੇ ਨਾਲ ਹੁੰਦੀ ਹੈ ਯਾਰ, ਇਹ ਲੋਕ ਇਹ ਚੀਜ਼ ਸੋਚਦੇ ਨਹੀਂਗੇ।
ਹਾਂ, ਸੋ ਇਹ ਕਿਤੇ ਨਾ ਕਿਤੇ ਅੱਜ ਕਾਫੀ ਗੱਲਾਂ ਬਾਤਾਂ ਤੁਹਾਨੂੰ ਅਸੀਂ ਆਪਣੀ ਜ਼ਿੰਦਗੀ ਬਾਰੇ ਦੱਸੀਆਂ ਵੀ ਕਿਵੇਂ ਅਸੀਂ ਕੰਮ ਕਰਦੇ ਆ, ਕਿਵੇਂ ਹੁਣ ਆਉਣ ਵਾਲੇ ਸਮੇਂ ਵਿੱਚ ਚੇਂਜਸ ਹੋ ਚੁੱਕੇ ਆ, ਤੇ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਚਾਹੀਦਾ ਵੀ ਅਸੀਂ ਇੱਕ ਕਾਫੀ ਪਰ ਇੱਕ ਵਿੱਚ ਗੱਲ ਰਹਿ ਗਈ, ਮੇਰਾ ਪਹਿਲੇ ਹੱਥ ਨਿਕਲ ਗਿਆ ਵੀ ਘਰ ਵਾਲੀਆਂ ਤੁਹਾਡੀਆਂ ਵੀ ਐਂ ਕਹਿੰਦੀ ਵੀ ਕਿਸੇ ਦਾ ਘਰ ਵਾਲਾ ਪੱਤਰਕਾਰ ਨਾ ਹੋਵੇ,
ਦੱਸੋ ਦੱਸੋ ਦੱਸੋ।
ਕਹਿੰਦੇ
ਸਾਰਿਆਂ ਦੀ ਕਹਿੰਦੇ ਆ, ਹੁਣ ਤਾਂ ਜਵਾਕ ਵੀ ਕਹਿਣ ਲੱਗ ਗਏ।
ਵੀ ਭਾਵੇਂ ਪੱਤਰਕਾਰ ਹੋਵੇ ਕਹਿੰਦਾ ਛੱਡ ਸਕੂਲ ਦਾ ਪੜਾ। ਸੋ
ਨਹੀਂ ਯਾਰ,
ਤੂੰ
ਇਹ ਕਾਫੀ
ਨਹੀਂ ਯਾਰ, ਇਹ ਗੱਲ ਮੈਨੂੰ ਨਹੀਂ, ਮੇਰੇ ਘਰ ਵਾਲੇ ਨੇ ਕਹੀ ਹਜੇ ਤੱਕ ਵੀ ਆ
ਕਹਿੰਦਾ ਤੁਸੀਂ ਆਦਾ ਕੰਮ ਜਾਂ ਘਰੇ ਛੱਡ ਗਿਆ ਕਰਨਾ,
ਹਾਂ, ਉਹ ਤਾਂ ਕਹਿੰਦੇ ਵੀ
ਵੀ।
ਤੇਰਾ ਕੀ ਆ, ਤੂੰ ਤਾਂ ਰੋਜ਼ ਹੱਥ ਨਾਲ ਬੈਠਾ ਹੁੰਦਾ
ਓਏ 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 ਚੱਜ ਦਾ ਬੋਲੇ, ਚੱਜ ਦਾ ਬੋਲੇ,
ਡਰਦਾ ਹੀ ਗਈ
ਉਹ ਜਾ ਯਾਰ, ਜਾ ਯਾਰ।
ਚਾਰਲੀ ਕੀ ਬੋਲੇ, ਭਰਜਾਈ ਕੋਲ ਵੀਡੀਓ ਜਾਣੀ ਹੈ।
ਇੱਕ ਮਿੰਟ, ਇੱਕ ਮਿੰਟ ਰੁਕ ਜਾ, ਰੁਕ ਜਾ, ਮੈਂ ਦੱਸਦਾ।
ਹਾਂ, ਕੋਈ ਗੱਲ ਨਹੀਂ, ਜਾਣੀ ਹੈ ਦੱਸ ਕੀ ਹੈ।
ਖੋਫ ਦੇਖੋ, ਖੋਫ ਇੱਥੇ ਬੈਠੇ ਨੂੰ ਖੋਫ ਖਾਈ ਜਾਂਦਾ ਵੀ ਜ਼ਿਆਦਾ
ਪੂਰਾ।
ਕਈ ਸਾਡੇ ਭਰਾ ਥੋੜੇ ਜਿਹੇ ਪਿਛਾਂਹ ਵੀ ਖੜੇ ਆ ਪੱਤਰਕਾਰ, ਉਹ ਥੋੜੇ ਜਿਹੇ ਹਾਈਲਾਈਟ ਹੈ ਲਫ਼ਜ਼ ਅਸੀਂ ਉਹਨਾਂ ਦੇ ਵੀ ਲੈਣੇ ਸੀਗੇ, ਉਹਨਾਂ ਨਾਲ ਕਿਵੇਂ
ਹਾਂ,
ਨਹੀਂ ਉਹ ਸੱਦ ਲੈਂਦੇ, ਆਜੋ ਆਜੋ ਆਜੋ
ਬੀਤਦੀ ਹੈ, ਉਹਨਾਂ ਨਾਲ ਕਿਵੇਂ ਬੀਤਦੀ ਹੈ।
ਸੋ
ਆਓ ਸ਼ਾਮਲ ਹੋਵੋ।
ਅੱਜ ਸਾਡਾ ਮਕਸਦ ਸੀਗਾ ਕਿ ਕੁਛ ਸਾਡੇ ਨਾਲ ਜੋ ਹੱਡ ਬੀਤੀਆਂ ਨੇ, ਜੋ ਅਸੀਂ ਕੰਮ ਕਾਰ ਦੇ ਵਿੱਚ ਆਪਦਾ ਇੰਜੋਇਮੈਂਟ ਵੀ ਕਰਦੇ ਆ, ਤੁਹਾਡੇ ਸਾਹਮਣੇ ਸੱਚ ਲਿਆਉਣੇ ਆ।
ਥੋੜੇ ਸੀ ਉਹ ਕਰ ਲਿਆ ਤੂੰ ਹੱਥ।
ਇੱਕ ਮਿੰਟ, ਇੱਕ ਮਿੰਟ। ਹੁਣ ਜਿਹਦੇ ਕੋਲੇ ਵੀ ਕੈਮਰਾ ਹੈ, ਜਿਹਦੇ ਕੋਲੇ ਕੈਮਰਾ ਨਾ, ਉਹਦੇ ਕੋਲੇ ਹਰੇਕ ਹੀ ਪੱਤਰਕਾਰ ਬਣਿਆ ਫਿਰਦਾ।
ਹਾਂ
ਕਈ ਵਾਰੀ ਅਗਲਾ ਇੱਕ ਪੱਖ ਦੀ ਖਬਰ ਚਲਾ ਦਿੰਦਾ, ਪਰ ਉਹਦੇ ਤੇ ਗੁੱਸਾ ਜਿਹੜਾ ਹੁੰਦਾ ਉਹਨਾਂ ਨੂੰ ਤੇ ਉਹ ਕੱਢ
ਹਾਂ,
ਉਹ ਸਾਰਿਆਂ ਤੇ ਨਹੀਂ ਕੱਢਣਾ ਚਾਹੀਦਾ
ਆਪਣੇ ਜਾਂਦੇ ਆ। ਇਹ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਯਾਰ, ਜਿਹਨੇ ਤੁਹਾਡੇ ਨਾਲ ਇੱਕ ਪੱਖ ਚਲਾਇਆ, ਉਹਨੂੰ ਵੇਖੋ ਤੁਸੀਂ, ਉਹ ਤੇ ਗੁੱਸਾ ਕੱਢੋ।
ਵੀ ਜਿਹਦੇ ਚ ਹੈਗਾ ਉਹ ਤੇ ਕੱਢੋ, ਉਹ ਤੇ ਕੱਢੋ।
ਇਹ ਨਾ ਹੋਵੇ ਵੀ ਦੂਜੇ ਜਿਹੜੇ ਸਹੀ ਕੰਮ ਕਰ ਰਹੇ, ਤੁਸੀਂ ਉਹਨਾਂ ਨੂੰ ਵੀ ਉਹਦੇ ਬਰੋਬਰ ਕਰੀ ਜਾਂਦੇ।
ਸੋ ਸਾਡਾ ਮਕਸਦ ਸੀਗਾ ਆਪਣੇ ਵਿਚਾਰ ਦੇਣਾ, ਅਸੀਂ ਕਿਸੇ ਨੂੰ ਵਿਸ਼ੇਸ਼ ਟਿੱਪਣੀ ਜਾਂ ਉਹ ਜਿਹੀ ਨਹੀਂ ਕੀਤੀ ਕਿ ਜਿਹੜਾ ਕਿਸੇ ਦਾ ਦਿਲ ਦੁਖਾਵੇ। ਜੇਕਰ ਲੱਗਦਾ ਹੋਵੇ ਕਿਸੇ ਦਾ ਦਿਲ ਦੁਖਿਆ ਯਾਰ, ਫਿਰ ਉਹੀ ਹੈ ਨਾ, ਫਿਰ ਆਪਾਂ ਡਿਸਕਲੇਮਰ ਦਿੰਦੇ ਆ।
ਜੇ ਕੋਈ ਸ਼ਬਦ ਤੁਹਾਡੇ ਖਾਸ ਕਰਕੇ ਜਿੰਨੇ ਸਰੋਤੇ ਹੈ, ਤੁਹਾਡੇ ਖਿਲਾਫ ਕੋਈ ਸਾਥੋਂ ਜਾਂ ਜਿਵੇਂ ਕਿਸਾਨ ਜਥੇਬੰਦੀਆਂ ਹੈ, ਮਜ਼ਦੂਰ ਜਥੇਬੰਦੀਆਂ ਹੈ ਜਾਂ ਕੋਈ
ਬੋਲੇਗੇ ਹੁਣ
ਜਾਂ ਕੋਈ ਹੋਰ,
ਵੀ ਹੈ, ਕਿਸੇ ਦੇ ਖਿਲਾਫ ਵੀ
ਕਿਸੇ ਦੇ ਬੋਲੇਗੇ ਹੁਣ ਅਸੀਂ
ਜੇ ਕਿਸੇ ਨੂੰ ਲੱਗੇ ਕਿ ਅਸੀਂ ਗਲਤ ਬੋਲਿਆ,
ਜਾਂ ਨਿਹੰਗ ਸਿੰਘ ਆ ਜਾਂ ਹੋਰ ਕਿਸੇ ਦੇ ਖਿਲਾਫ ਸਾਥੋਂ ਕੋਈ ਸ਼ਬਦ ਜੇ ਮੂੰਹ ਤੋਂ ਨਿਕਲ ਗਿਆ ਨਾ, ਉਹਦੇ ਵਾਸਤੇ ਅਸੀਂ ਪਹਿਲਾਂ ਹੀ
ਆਪਦੇ ਜੋ ਸਾਨੂੰ ਸਮੱਸਿਆਵਾਂ, ਹਾਂ ਮਾਫੀ
ਗੁਸਤਾਖੀ ਲਈ ਮਾਫੀ।
ਯਾਰ, ਮੈਨੂੰ ਨਹੀਂ ਲੱਗਦਾ ਕੋਈ ਗਲਤੀ ਦੇਖੋ
ਮਾਫੀ ਚਾਹੁੰਦੇ ਆ, ਕਿਉਂਕਿ ਜਿਹੜੀ ਸਾਨੂੰ ਹਕੀਕਤ ਸੀ ਉਹ ਤੁਹਾਡੇ ਸਾਹਮਣੇ ਰੱਖੀ ਹੈ।
ਉਹ ਬਸ ਜੀ।
ਵੈਸੇ ਆਪਾਂ।
ਸੋ ਧੰਨਵਾਦ। ਇਹ ਨਹੀਂ ਹਟ ਰਹੇ, ਇਹ ਬਹੁਤ ਔਖੇ ਹੁੰਦੇ ਹਟਾਉਣੇ ਪੱਤਰਕਾਰ, ਤੁਹਾਨੂੰ ਪਤਾ ਤੁਸੀਂ ਕਹਿ ਰਹੇ ਹੋ।
ਨਹੀਂ ਨਹੀਂ, ਇੱਕ ਮਿੰਟ, ਇਹਨੂੰ ਬੋਲਣ ਦੇ, ਬੋਲਣ ਦੇ।
ਬਾਈ ਜੀ ਬੰਦ ਕਰ ਦਿਓ ਕੈਮਰਾ, ਧੰਨਵਾਦ।